ਜੇ ਮੈਨੂੰ ਉੱਥੇ ਪਰਮਿਸ਼ਨ ਦੇ ਮਿਲ ਜਾਂਦੀ ਤਾਂ ਮੈਂ ਸਮੁੰਦਰੀ ਜਹਾਜ਼ ਖਿੱਚਣਾ ਸੀ ਕੈਨੇਡਾ ਦੇ ਵਿੱਚ, ਉਂਗਲੀ ਦੇ ਨਾਲ ਹੀ ਖਿੱਚਣਾ ਸੀ।
ਕਿਆ ਬਾਤ ਹੈ। ਨਹੀਂ ਹੋ ਜਾਣਾ ਹੈ ਅੱਗੇ ਤੋਂ ਜਦੋਂ ਕਿਤੇ ਜਾਓ ਪਹਿਲਾਂ ਪਰਮਿਸ਼ਨ ਲੈ ਲਓ।
ਹਾਂ, ਹੁਣ ਅਸੀਂ ਜਾ ਕੇ ਪਰਮਿਸ਼ਨ ਲਊਂਗਾ, ਮੈਂ ਉਹਨਾਂ ਨੂੰ ਕਹੂੰਗਾ ਅਤੇ ਟੂਰਨਾਮੈਂਟ।
ਹਾਂ, ਕਿਹੜੀ ਉਂਗਲ ਨਾਲ ਵੇਟ ਚੱਕਦੇ ਹੋ ਬਈ?
ਮੈਂ ਮਿਡਲ ਫਿੰਗਰ।
ਮਿਡਲ ਫਿੰਗਰ ਨਾਲ ਚੱਕਦੇ ਹੋ।
ਹਾਂਜੀ ਹਾਂਜੀ।
ਉਹ ਮੇਰੇ ਗੁੱਟ ਜਿੱਡੀ ਤਾਂ ਉਂਗਲੀ ਹੈ ਬਈ ਤੇਰੀ ਮੋਟੀ, ਹੈ ਨਾ। ਇਹਦੇ ਲਈ ਕੋਈ ਸਪੈਸ਼ਲ ਫਿਰ ਵਰਕਆਊਟ ਹੈ ਇਹਦਾ ਕੋਈ ਜਾਂ ਐਂ ਹੀ ਚੱਲਦਾ ਹੈ ਕੋਈ ਸਪੈਸ਼ਲ?
ਹਾਂ, ਨਹੀਂ, ਮਤਲਬ ਐ ਵੀ ਪ੍ਰੈਕਟਿਸ ਕਰ ਕਰਕੇ ਹੋਈ ਇੱਦਾਂ ਦੀ ਗਈ ਇਹ, ਜਾਣੀ ਦੀ ਇਸ ਉਂਗਲ ਦੇ ਨਾਲੋਂ ਦੇਖੋ ਕਿੰਨਾ ਫਰਕ ਆ।
ਇਹਦਾ ਪਿੱਲਰ ਵਰਗੀ ਹੋਈ ਪਈ ਹੈ ਜੀ, ਹਨਾ ਉਂਗਲ ਹੈ।
ਹਾਂ, ਸੋ ਜਾਣੀ ਦੀ ਐਂ ਵੀ ਮੈਂ ਇਹਦੇ ਨਾਲ ਮਿੰਨੀ ਬੱਸ ਵੀ ਖਿੱਚ ਦਿੰਦਾ, ਜਿੰਨੇ ਮਰਜ਼ੀ ਚੜ੍ਹ ਜਾਣ ਉੱਤੇ, ਮਿੰਨੀ ਬੱਸ ਵੀ ਖਿੱਚ ਦੂੰ।
ਅੱਛਾ, ਮਿੰਨੀ ਬੱਸ ਖਿੱਚ। ਅੱਛਾ, ਇਹ ਉਂਗਲ ਦੇ ਨਾਲ ਜਿੰਨੇ ਮਰਜ਼ੀ ਬਹਿ ਜਾਣ ਮਿੰਨੀ ਬੱਸ ਦੇ ਵਿੱਚ ਮਲਾ।
ਹਾਂ, ਉਂਗਲ ਦੇ ਜਿੰਨੇ ਮਰਜ਼ੀ ਚੜ੍ਹ ਜਾਣ, ਚਾਹੇ ਉੱਪਰ ਵੀ ਚੜ੍ਹ ਜਾਣ।
ਕਿਆ ਬਾਤ ਹੈ ਇਹ।
ਅਤੇ ਮੈਂ ਉੱਥੇ ਨਾ ਇਹ ਸੋਚਿਆ ਸੀਗਾ ਵੀ ਮੈਂ ਇੱਥੇ ਜਾ ਕੇ ਮਤਲਬ ਜਹਾਜ਼ ਖਿੱਚਣਾ, ਸਮੁੰਦਰੀ ਜਹਾਜ਼ ਉਂਗਲੀ ਦੇ ਨਾਲ ਕੈਨੇਡਾ 'ਚ।
ਅੱਛਾ, ਹਾਂ
ਪਰ ਉਹ ਫਿਰ ਬੇਟਾ ਕਹਿੰਦਾ, ਡੈਡੀ ਇੱਥੇ ਪਰਮਿਸ਼ਨ ਲੈਣੀ ਪੈਂਦੀ ਆ ਵੀ ਅਸੀਂ ਵੇਟ ਚੱਕਣਾ ਵਾ।
ਹਾਂ ਹੂੰ ਹੂੰ
ਅਤੇ ਕਹਿੰਦੇ ਕਿੰਨਾ ਵੇਟ ਚੱਕਣਾ? ਮੈਂ ਕਿਹਾ ਵੀ ਚੱਕਣਾ 105 ਕਿੱਲੋ, ਪਰ ਇੱਕ ਉਂਗਲੀ ਨਾਲ ਚੱਕਣਾ।
ਅੱਛਾ ਜੀ।
ਅਤੇ ਉਹ ਕਹਿੰਦੇ ਯਾਰ ਐਂ ਕਿਵੇਂ ਹੋ ਜੂਗਾ?
ਹਾਂ ਹਾਂਜੀ।
ਅਤੇ ਕਹਿੰਦੇ ਯਾਰ ਅਸੀਂ ਕਾਫੀ ਚਿਰ ਦੇ ਤੈਨੂੰ ਲੱਭ ਰਹੇ ਹਾਂ ਵੀ ਤੇਰੀ ਵੀਡੀਓ ਦੇਖੀ ਆ ਅਤੇ ਵੀ ਸਾਡੀ ਸਰਕਾਰ ਸਨਮਾਨਿਤ ਕਰਨਾ ਚਾਹੁੰਦੀ ਆ ਤੁਹਾਨੂੰ,
ਹੂੰ। ਸਰਕਾਰ ਲੱਭ ਰਹੀ ਹੈ ਤੁਹਾਨੂੰ।
ਵੀ ਤੁਹਾਨੂੰ ਸਰਕਾਰ ਲੱਭ ਰਹੀ ਆ।
ਕਿਆ ਬਾਤ।
ਮੈਂ ਬੜਾ ਪਹਿਲਾਂ ਯਕਦਮ ਝਟਕਾ ਇਹ ਲੱਗਿਆ, ਮੈਂ ਕਿਹਾ ਇਹ ਸਾਡੇ ਜਾਣੀ ਦੀ ਉਲਟ ਆ, ਇੱਥੇ ਮੈਂ ਸਰਕਾਰ ਨੂੰ ਲੱਭ ਰਿਹਾ ਅਤੇ ਉੱਥੇ ਸਰਕਾਰ ਮੈਨੂੰ ਲੱਭ ਰਹੀ ਆ।
ਅੱਛਾ ਜੀ। ਜੀ ਜੀ ਜੀ।
ਸੋ ਜਾਣੀ ਦੀ ਉਹਨਾਂ ਨੇ ਫਿਰ ਮੈਨੂੰ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ। ਉੱਥੇ ਜਾ ਕੇ ਪੰਜਾਬੀਆਂ ਦਾ ਝੰਡਾ ਕੱਢ ਕੇ ਆਇਆ ਇੰਡੀਆ ਦਾ, ਕੋਈ ਬਰੋਂਸ ਨੇ। ਆਹ ਜੀ ਮੇਰਾ ਜਿਹੜਾ ਸਰਟੀਫਿਕੇਟ ਹੈਗਾ, ਇਹ ਜਿਹੜੇ ਮੈਨੂੰ ਕੈਨੇਡਾ ਸਰਕਾਰ ਨੇ ਸਨਮਾਨਿਤ ਕੀਤਾ।
ਠੀਕ।
ਆਹ ਸ਼੍ਰੀਲੰਕਾ ਤੋਂ 2 ਗੋਲਡ ਮੈਡਲ ਜਿੱਤ ਕੇ ਲੈ ਕੇ ਜੀ ਮੈਂ ਆਹ।
ਇਹ ਐਥਲੈਟਿਕਸ ਚੋਂ ਜਿੱਤੇ ਤੁਸੀਂ?
ਇਹ ਮੈਂ ਉੱਥੇ ਐਥਲੈਟਿਕਸ ਮੀਟ ਹੋਈ ਸੀਗੀ, ਮਾਸਟਰ ਗੇਮਸ ਜਿਹੜੀਆਂ ਨੇਗੀਆਂ।
ਮਾਸਟਰ, ਓਕੇ।
ਹਾਂ, ਜਦੋਂ ਦਿੱਲੀ ਭਰਤੀ ਹੋਣ ਗਿਆ, ਮੈਂ ਆਪਣੇ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਗਿਆ।
ਅੱਛਾ।
ਤਾਂ ਉੱਥੇ ਜਦੋਂ ਸਾਰਾ ਕੁਛ ਮੈਂ ਓਕੇ ਮਤਲਬ ਫਾਸਟ ਰਹਿ ਕੇ ਕੀਤਾ, ਅਤੇ ਮੈਨੂੰ ਸਾਰੇ ਕਹਿਣ ਨਾਲ ਦੇ ਸਟੂਡੈਂਟ, ਯਾਰ ਤੂੰ ਤਾਂ ਕਲੀਅਰ ਹੀ ਆ।
ਹੂੰ।
ਟਿਕਟ ਕਲੈਕਟਰ ਭਰਤੀ ਹੋਣ ਗਏ ਸੀ ਰੇਲਵੇ 'ਚ।
ਅੱਛਾ ਅੱਛਾ।
ਤਾਂ ਮੈਨੂੰ ਵੀ ਫਖਰ ਜਿਹਾ ਮਹਿਸੂਸ ਹੋਇਆ ਵੀ ਸ਼ਾਇਦ ਮੈਂ ਹੋ ਹੀ ਗਿਆ ਯਾਰ।
ਹੂੰ ਹੂੰ।
ਬਾਅਦ 'ਚ ਮੈਨੂੰ ਉਹਨਾਂ ਨੇ ਬੁਲਾਇਆ ਦੂਜੇ ਦਿਨ, ਕਹਿੰਦੇ ਭਾਈ ਟੈਂਟ ਜਿਹੇ 'ਚ ਬੁਲਾ ਲਿਆ, ਕਹਿੰਦੇ 2 ਲੱਖ ਰੁਪਈਆ ਚਾਹੀਦਾ। ਅੱਜ ਤੋਂ 30 ਕੁ ਸਾਲ ਪਹਿਲਾਂ ਦੀ ਗੱਲ ਆ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮਿਲਾਉਣ ਲੱਗੇ ਹਾਂ ਤੁਹਾਨੂੰ ਬਾਈ ਰਾਜਪਾਲ ਜੀ ਨਾਲ, ਜਿਨ੍ਹਾਂ ਨੇ ਗੋਰਿਆਂ ਨੂੰ ਜਾ ਕੇ ਚੈਲੰਜ ਕਰਤਾ ਸੀ। ਬਾਹਰਲੀ ਧਰਤੀ ਤੇ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲੇ ਉਹ ਮਹਾਨ ਖਿਡਾਰੀ ਜਿਹੜੇ ਅੱਜ ਲੁਧਿਆਣੇ ਦੀ ਧਰਤੀ ਤੇ ਵਸੇ ਹੋਏ ਨੇ ਤੇ ਜਿਨ੍ਹਾਂ ਨੇ ਇੱਕ ਉਂਗਲ ਦੇ ਨਾਲ ਵੇਟ ਚੱਕਿਆ ਸੀ, ਗੋਰਿਆਂ ਨੂੰ ਚੈਲੰਜ ਕੀਤਾ ਸੀ, ਉਹਨਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ। ਬਾਈ ਰਾਜਪਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਰਾੜ ਸਾਹਿਬ।
ਮਿਹਰਬਾਨੀ ਜੀ। ਤੇ ਬਾਈ ਜੀ, ਬੜੀ ਚਰਚਾ ਦੇ ਵਿੱਚੋਂ ਤੁਸੀਂ ਕਿ ਗੋਰਿਆਂ ਨੂੰ ਚੈਲੰਜ ਕੀਤਾ, ਤੇ ਉਹ ਕੀ ਕਹਾਣੀ ਸੀ, ਕੀ ਹਿਸਟਰੀ ਸੀ?
ਹਾਂਜੀ, ਮੈਂ ਜੀ ਆਪਣੇ ਬੇਟੇ ਕੋਲ ਗਿਆ ਸੀ, ਸਿਮਰਨਜੀਤ ਸਿੰਘ ਨਾਮ ਮੇਰਾ ਬੇਟਾ, ਬਰੈਂਪਟਨ ਦੇ ਵਿੱਚ, ਕੈਨੇਡਾ 'ਚ।
ਅੱਛਾ, ਕੈਨੇਡਾ 'ਚ, ਓਕੇ।
ਅਤੇ ਉੱਥੇ ਅਸੀਂ ਜਦੋਂ ਗਏ, ਮੈਂ ਕਿਹਾ ਵੀ ਹੁਣ ਆਏ ਹੋਏ ਆ ਵੀ ਪੰਜਾਬੀ ਆਪਾਂ ਦਿਖਾਈਏ ਵੀ ਦਮਖਮ।
ਜੀ ਜੀ।
ਅਤੇ ਕਿਉਂਕਿ ਰੀਜ਼ਨ ਕੀ ਆ ਵੀ ਮਿਹਨਤ ਬੋਲਦੀ ਆ ਬੰਦੇ ਦੀ, ਆਪ ਨਹੀਂ।
ਜੀ ਜੀ।
ਸੋ ਮੈਂ ਇੱਕ ਦਿਨ ਬੇਟੇ ਨੂੰ ਕਿਹਾ ਵੀ ਆਪਾਂ ਜਾ ਕੇ ਵੇਟ ਚੱਕਣਾ ਕਿਸੇ ਜਿੰਮ ਦੇ ਵਿੱਚ।
ਹਾਂਜੀ। ਜੀ।
ਉੱਥੇ ਨਿਹੰਗ ਸਿੰਘਾਂ ਦਾ, ਗੁਰੂ ਕੀ ਲਾਡਲੀ ਫੌਜ ਦਾ ਜਿੰਮ ਆ, ਬੜਾ ਤਕੜਾ ਪ੍ਰੀ ਵਾਈਡ ਜਿੰਮ।
ਅੱਛਾ ਜੀ।
ਅਸੀਂ ਇੱਕ ਦਿਨ ਪਹਿਲਾਂ ਕਿਹਾ ਵੀ ਤੁਸੀਂ ਮਤਲਬ ਵੱਧ ਤੋਂ ਵੱਧ ਗੈਦਰਿੰਗ ਕਰ ਲਓ ਜਿੰਨੇ ਕੁ ਹੋ ਸਕਦੇ ਨੇ, ਵੀ ਅਸੀਂ ਵੇਟ ਚੱਕਣਾ ਵਾ।
ਹੂੰ। ਹੂੰ।
ਅਤੇ ਕਹਿੰਦੇ ਕਿੰਨਾ ਵੇਟ ਚੱਕਣਾ? ਮੈਂ ਕਿਹਾ ਵੀ ਚੱਕਣਾ 105 ਕਿੱਲੋ, ਪਰ ਇੱਕ ਉਂਗਲੀ ਨਾਲ ਚੱਕਣਾ।
ਅੱਛਾ ਜੀ।
ਅਤੇ ਉਹ ਕਹਿੰਦੇ ਯਾਰ ਐਂ ਕਿਵੇਂ ਹੋ ਜੂਗਾ, ਵੀ ਇੱਦਾਂ ਹੋ ਨਹੀਂ ਸਕਦਾ।
ਹਾਂ। ਜੀ।
ਸੋ ਮੈਂ ਕਿਹਾ ਵੀ ਪ੍ਰੈਕਟਿਸ ਬਹੁਤ ਵੱਡੀ ਚੀਜ਼ ਆ, ਹੋ ਸਕਦਾ।
ਜੀ।
ਕਹਿੰਦੇ ਚਲੋ ਆਉਣਾ ਆ ਜਿਓ, ਵੀ ਵੈਸੇ ਇੱਦਾਂ ਹੋ ਨਹੀਂ ਸਕਦਾ।
ਹੂੰ।
ਚਲੋ ਅਸੀਂ ਚਲੇ ਗਏ ਭਾਈ, ਉਹਨਾਂ ਨੇ ਸਾਡੀ ਵਧੀਆ ਸੇਵਾ ਕੀਤੀ, ਜਾਣੀ ਬੜੇ ਖੁਸ਼ ਹੋਏ।
ਅੱਛਾ ਜੀ।
ਅਤੇ ਜਦੋਂ ਮੈਂ ਉੱਥੇ ਦੇਖੇ ਬੜੇ ਤਕੜੇ, ਮਤਲਬ ਇਹ ਸੀਗਾ ਵੀ ਗੋਰੇ ਵੀ ਸੀਗੇ, ਆਪਣਾ ਕਾਲੇ ਵੀ ਸੀ ਉੱਥੇ, ਅਤੇ ਉੱਦੋਂ ਬਾਅਦ 'ਚ ਆਪਣੇ ਪੰਜਾਬੀ ਬਾਈ ਵੀ ਬਹੁਤ ਸੀਗੇ।
ਜੀ। ਹੂੰ। ਹੂੰ।
ਤਾਂ ਮੈਂ ਕਿਹਾ ਵੀ ਆਹ 105 ਕਿੱਲੋ weight ਤੁਹਾਡਾ ਹੀ ਆ, ਤੁਸੀਂ ਦੇਖ ਲਓ, ਕੰਡੇ 'ਤੇ ਰੱਖ ਲਓ, ਤੋਲ ਲਓ, ਜਿਵੇਂ ਮਰਜ਼ੀ ਕਰ ਲਓ, 20-20 ਕਿੱਲੋ ਦੀਆਂ ਪਲੇਟਾਂ ਪਾਈਆਂ, ਵੀ ਤੁਸੀਂ ਟਰਾਈ ਕਰੋ, ਤੁਸੀਂ ਇੱਕ ਹੱਥ ਨਾਲ ਚੱਕਣਾ।
ਜੀ। ਹੂੰ। ਹੂੰ। ਜੀ।
ਅਤੇ ਉਹਨਾਂ ਨੇ 10 ਕੁ ਮਿੰਟ ਲਾਏ ਚੱਕਣ ਦੀ, ਟਰਾਈ ਟਰੂਈ ਕੀਤੀ, ਮਾੜਾ ਮੋਟਾ ਹਿੱਲ ਗਿਆ ਪਰ ਉਹ ਚੱਕ ਨਹੀਂ ਹੋਇਆ।
ਹੂੰ। ਜੀ।
ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੱਕ ਉਂਗਲੀ ਨਾਲ ਚੱਕਣਾ, ਉਹ ਕਹਿੰਦੇ ਯਾਰ ਐਂ ਕਿਵੇਂ ਹੋ ਜਾਊਗਾ, ਤੂੰ ਮਜ਼ਾਕ ਕਰਦਾ ਸਾਨੂੰ।
ਹਾਂ। ਅੱਛਾ, ਮਜ਼ਾਕ ਲੱਗ ਰਿਹਾ ਬਾਈ ਫਿਰ।
ਸੋ ਮਜ਼ਾਕ ਸਮਝਦੇ ਸੀਗੇ ਵੀ ਇੱਦਾਂ ਹਾਂ ਵੀ ਹੋ ਨਹੀਂ ਸਕਦਾ।
ਜੀ ਜੀ ਜੀ।
ਸੋ ਮਾਲਕ ਦੀ ਮੇਰੀ ਔਕਾਤ ਨਹੀਂ ਵੀ ਮੈਂ ਚੱਕ ਦੇਵਾਂ, ਉਹ ਚਕਾਉਂਦਾ, ਚਲੋ ਆਪਾਂ ਪ੍ਰੈਕਟਿਸ ਹੈਗੀ ਆ ਅਤੇ ਪਰ ਉਹ ਚੁਕਾਉਂਦਾ ਉਹ ਮਾਲਕ ਹੀ ਆ, ਉਹਨਾਂ ਦੀ ਕਿਰਪਾ ਹੀ ਆ।
ਹੂੰ। ਜੀ। ਹੂੰ।
ਸੋ ਜਦੋਂ ਫਿਰ ਮਾਲਕ ਨੂੰ ਯਾਦ ਕੀਤਾ ਅਤੇ ਯਾਦ ਕਰਕੇ ਚੱਕਿਆ ਅਤੇ ਉਹ 105 ਕਿੱਲੋ weight ਮੈਂ ਹੋਲਡ ਕਰਤਾ ਅਤੇ ਉਹ ਹੈਰਾਨ ਰਹਿ ਗਏ, ਕਹਿੰਦੇ ਯਾਰ ਬਾਈ ਇਹ ਕਿਵੇਂ ਹੋ ਗਿਆ, ਚੱਲ ਸਾਡੇ ਕੋਲ ਹੱਥ ਨਾਲ ਨਹੀਂ ਚੱਕ ਹੁੰਦਾ, ਤੂੰ ਉਂਗਲੀ ਨਾਲ ਕਿਵੇਂ ਚੱਕਤਾ।
ਅੱਛਾ, ਉਂਗਲ ਨਹੀਂ ਚੱਕਦਾ। ਹਾਂਜੀ ਹਾਂਜੀ।
ਮੈਂ ਕਿਹਾ ਬਾਈ ਪ੍ਰੈਕਟਿਸ ਆ, 4 ਸਾਲ ਲਾਏ ਇਸੇ ਵਾਸਤੇ। ਮੈਂ 10 ਕਿੱਲੋ ਤੋਂ ਸ਼ੁਰੂ ਕੀਤਾ ਸੀ, ਕਰਦੇ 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 ਜਾਣੀ ਦੀ ਇੱਕ 10 ਇੱਕ 15 ਕਿੱਲੋ ਮੈਂ ਚੱਕ ਦਿੱਤਾ।
ਠੀਕ ਹੈ ਜੀ। ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ ਜੀ?
ਮੈਨੂੰ 4 ਸਾਲ,
4 ਸਾਲਾਂ 'ਚ ਹੀ ਹੋ ਕੇ ਚੱਕਤਾ 105 ਕਿਲੋ।
ਹਾਂ, ਜਾਣੀ 10 ਤੋਂ ਸਟਾਰਟ ਕੀਤਾ ਸੀ ਮੈਂ।
10 ਕਿਲੋ ਤੋਂ ਸ਼ੁਰੂ ਕੀਤਾ ਸੀ ਤੇ 4 ਸਾਲਾਂ ਦੀ ਮਿਹਨਤ ਆ ਤੁਹਾਡੀ।
ਹਾਂ ਹਾਂ ਹਾਂ, 10 ਕਿੱਲੋ ਤੋਂ ਕਰਦੇ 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 ਕਰਦੇ, ਹਾਂਜੀ। ਉਸ ਜੋ ਜਾਣੀ ਐਂ ਵੀ ਹੁਣ ਲੋਕਾਂ ਲਈ ਖਾਊਗਾ ਵਾ ਯਾਰ ਇੰਨਾ ਚੱਕਤਾ।
ਹੂੰ।
ਹੁਣ ਮੈਂ ਮਾਨਕ ਵਾਲ ਖੇਡਾਂ ਸੀਗੀ ਇੱਕ ਵੀ ਚੱਕਣਾ ਵੇਟ, ਅਤੇ ਉਹ ਕਹਿੰਦੇ, ਮੈਂ ਕਿਹਾ ਵੀ ਥੋੜ੍ਹੇ ਹੀ ਚੱਕਾਂਗੇ, 90 ਕੁ ਕਿੱਲੋ ਹੀ ਚੱਕਣਾ।
ਜੀ। ਹੂੰ।
ਉਹ ਕਹਿੰਦੇ 90 ਘੱਟ ਆ,
ਅੱਛਾ,
ਮੇਰੇ ਲਈ ਥੋੜ੍ਹਾ ਘੱਟ ਆ ਵੀ ਹਾਂ।
ਤੁਹਾਡੇ ਲਈ 15 ਕਿੱਲੋ ਘੱਟ ਗਿਆ ਜੀ।
ਸੋ ਐਂ ਬਈ ਬਾਈ ਮਿਹਨਤ ਬਹੁਤ ਕੀਤੀ ਆ।
ਬਿਲਕੁਲ, ਮਿਹਨਤੀ ਹੈ, ਮਿਹਨਤ ਨਹੀਂ।
ਫਿਰ ਉੱਥੇ ਜਦੋਂ ਮੈਂ ਵੇਟ ਚੱਕਿਆ ਅਤੇ ਮੇਰੀ ਵੀਡੀਓ ਵਾਇਰਲ ਹੋ ਗਈ।
ਹੂੰ।
ਉੱਥੇ ਫਿਰ ਹਾਕਮ ਸਿੰਘ ਬੁੱਗਰ, ਆਪਣਾ ਪਰਮਜੀਤ ਸਿੰਘ ਬਰਾੜ, ਫਿਰ ਜਸਵੰਤ ਸਿੰਘ ਧਾਲੀਵਾਲ, ਇਹਨਾਂ ਨੇ ਮਤਲਬ ਮੈਂ ਉੱਥੇ ਪਾਰਕ 'ਚ ਗਿਆ, ਇਹਨਾਂ ਨੇ ਮੈਨੂੰ ਸੰਪਰਕ 'ਚ ਆ ਗਏ ਅਤੇ ਕਹਿੰਦੇ ਯਾਰ ਅਸੀਂ ਕਾਫੀ ਚਿਰ ਦੇ ਤੈਨੂੰ ਲੱਭ ਰਹੇ ਹਾਂ ਵੀ ਤੇਰੀ ਵੀਡੀਓ ਦੇਖੀ ਆ ਅਤੇ ਵੀ ਸਾਡੀ ਸਰਕਾਰ ਸਨਮਾਨਿਤ ਕਰਨਾ ਚਾਹੁੰਦੀ ਆ ਤੁਹਾਨੂੰ, <laughs> ਵੀ ਤੁਹਾਨੂੰ ਸਰਕਾਰ ਲੱਭ ਰਹੀ ਆ।
ਜੀ। ਹਾਂਜੀ। ਹੂੰ। ਸਰਕਾਰ ਲੱਭ ਰਹੀ ਹੈ ਤੁਹਾਨੂੰ। ਕਿਆ ਬਾਤ।
ਮੈਂ ਬੜਾ ਪਹਿਲਾਂ ਯਕਦਮ ਝਟਕਾ ਇਹ ਲੱਗਿਆ, ਮੈਂ ਕਿਹਾ ਇਹ ਸਾਡੇ ਜਾਣੇ ਦੀ ਉਲਟ ਹੈ, ਇੱਥੇ ਮੈਂ ਸਰਕਾਰ ਨੂੰ ਲੱਭ ਰਿਹਾ ਅਤੇ ਉੱਥੇ ਸਰਕਾਰ ਮੈਨੂੰ ਲੱਭ ਰਹੀ ਆ।
ਅੱਛਾ ਜੀ। ਜੀ ਜੀ ਜੀ
ਸੋ ਜਾਣੀ ਦੀ ਉਹਨਾਂ ਨੇ ਫਿਰ ਮੈਨੂੰ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ।
ਟੈਲੈਂਟ ਐਂਡ ਸਪੋਰਟਸਮੈਨ ਦਾ ਤੁਹਾਨੂੰ ਸਰਟੀਫਿਕੇਟ ਦੇ ਨਾਲ ਨਵਾਜਿਆ ਉਹਨਾਂ ਨੇ।
ਸਪੋਰਟਸਮੈਨ ਦਾ, ਹਾਂਜੀ ਜੀ।
ਓਕੇ।
ਅਤੇ ਜਦੋਂ ਮੈਂ ਬੇਟੇ ਨੂੰ ਦਿਖਾਇਆ, ਉਹ ਕਹਿੰਦਾ ਡੈਡੀ ਇਹ ਬਹੁਤ ਵੱਡੀ ਅਚੀਵਮੈਂਟ ਹੈ, ਇਹ ਇੱਕ ਕਿਸਮ ਦਾ ਗੋਲਡ ਮੈਡਲ ਹੀ ਆ।
ਇੱਕ ਗੌਰਮੈਂਟ ਤੁਹਾਨੂੰ ਇੱਕ ਉੱਥੋਂ ਦੀ।
ਹਾਂ ਬਈ ਇਹ ਜਲਦੀ ਜਾਣੀ ਦੀ ਸਨਮਾਨਿਤ ਨਹੀਂ ਕਰਦੇ, ਤਾਂ ਇਹਨਾਂ ਨੇ ਤੁਹਾਡੇ 'ਚ ਟੈਲੈਂਟ ਦੇਖਿਆ, ਉਸ ਟੈਲੈਂਟ ਦੀ ਕਦਰ ਦੇ ਬਦੌਲਤ ਤੁਹਾਨੂੰ ਇਹ ਦਿੱਤਾ।
ਜੀ, ਕਿਆ ਬਾਤ ਹੈ। ਕੋਈ ਹੋਰ ਵੀ?
ਸੋ ਜਾਣੀ ਦੀ ਆਪਾਂ ਉੱਥੇ ਜਾ ਕੇ ਪੰਜਾਬੀਆਂ ਦਾ ਝੰਡਾ ਕੱਢ ਕੇ ਆਏ ਹਾਂ ਇੰਡੀਆ ਦਾ।
ਪੰਜਾਬ ਬਿਲਕੁਲ ਬਹੁਤ ਵੱਡੀ ਪ੍ਰਾਪਤੀ ਹੈ।
ਹਾਂ ਬਈ ਪੰਜਾਬੀ ਦਮਖਮ ਰੱਖਦੇ ਨੇਗੇ। ਹਾਂਜੀ
ਪੰਜਾਬੀਆਂ ਨੇ ਝੁਕਾਏ ਆ ਤੇ ਝੰਡੇ ਝੁਲਾਏ ਆ ਹਰ ਇੱਕ ਜਗ੍ਹਾ ਤੇ, ਵਿਰੋਧੀਆਂ ਨੂੰ ਝੁਕਾਉਂਦੇ ਆਏ ਆ ਸ਼ੁਰੂ ਤੋਂ।
ਹਾਂਜੀ।
ਤੇ ਉਹਦੇ ਲਈ ਕੋਈ ਕੀ ਤੁਹਾਨੂੰ ਸਰਟੀਫਿਕੇਟ ਵੀ ਉੱਥੋਂ ਮਿਲਿਆ ਜਿਹੜਾ ਲੈ ਕੇ ਆਏ ਹੋ ਨਾਲ?
ਹਾਂ, ਮੈਨੂੰ ਟੈਲੈਂਟ ਐਂਡ ਸਪੋਰਟਸਮੈਨ the certificate ਦਿੱਤਾ।
ਅੱਛਾ ਜੀ, ਦਿਖਾਇਓ।
ਹਾਂਜੀ ਹਾਂਜੀ।
ਆਹ ਮੈਡਲ ਦੇਖ ਸਕਦੇ ਹੋ ਤੁਸੀਂ ਬੈਗ ਤੇ ਪਏ, ਦੇਖੋ ਕਿੰਨੀ ਗਿਣਤੀ ਇਹਨਾਂ ਦੀ ਹੈ ਤੁਹਾਡੇ ਯਾਦ
90 ਪਲੱਸ ਹੀ ਨੇ ਜੀ।
ਮੈਡਲ?
ਹਾਂਜੀ, 90 ਪਲੱਸ ਨੇ ਜੀ, 40 ਕੁ ਗੋਲਡ ਮੈਡਲ ਨੇ, ਬਾਕੀ ਕੋਈ ਬ੍ਰੌਂਜ਼ ਨੇ। ਆਹ ਜੀ ਮੇਰਾ ਜਿਹੜਾ ਸਰਟੀਫਿਕੇਟ ਹੈਗਾ, ਇਹ ਜਿਹੜੇ ਮੈਨੂੰ ਕੈਨੇਡਾ ਸਰਕਾਰ ਨੇ ਸਨਮਾਨਿਤ ਕੀਤਾ।
ਠੀਕ ਹੈ ਜੀ, ਅਕਤੂਬਰ 20, 2024 ਦਾ ਇਹ ਸਰਟੀਫਿਕੇਟ ਆਫ ਰਿਕੋਗਨਾਈਜੇਸ਼ਨ ਹੈ ਨਾ।
ਹਾਂਜੀ,
ਤੇ as the member of
parliament.
Provincial Parliament of Brampton North, I would like to recognize Rajpal Singh. ਦੇਖੋ ਆ ਉਹਨਾਂ ਦੇ ਐਮਪੀ ਨੇ ਜੀ, ਐਮਪੀਪੀ ਹਨਾ।
ਹਾਂਜੀ ਹਾਂਜੀ, MP ਨੇ ਜੀ।
ਹਾਂ, ਇਹ ਬਾਈ ਜੀ ਨੂੰ ਸਰਟੀਫਿਕੇਟ ਮਿਲਿਆ, ਕਹਿ ਲਓ ਕਿ ਕੈਨੇਡਾ ਗੌਰਮੈਂਟ ਦੇ ਵੱਲੋਂ ਇਹ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹਦੇ ਬਿਹਾਫ ਤੇ ਤੁਹਾਨੂੰ ਕੋਈ ਉਹ ਬੈਨੀਫਿਟ ਵੀ ਦੇ ਰਹੇ ਆ?
ਦੇਖੋ, ਇਹਦੇ ਹਾਫ 'ਤੇ ਮੈਨੂੰ ਹੋ ਸਕਦਾ ਵੀ ਬੈਨੀਫਿਟ ਇਹ ਆ ਵੀ ਮੈਂ ਉੱਥੇ ਜਾ ਕੇ ਇੱਕ ਸਪੋਰਟਸ ਅਕੈਡਮੀ 'ਤੇ ਮੈਨੂੰ ਉੱਥੇ ਸ਼ਾਇਦ PR ਮਿਲ ਜਾਵੇ ਕੈਨੇਡਾ ਦੀ।
ਸਪੋਰਟਸ ਅਕੈਡਮੀ ਵਗੈਰਾ ਵੀ ਖੋਲ੍ਹ ਸਕਦੇ ਹੋ ਤੁਸੀਂ As a trainer?
ਹਾਂਜੀ ਹਾਂਜੀ। ਮੈਂ ਉੱਥੇ ਜਾ ਕੇ ਕ੍ਰਿਕਟ ਦਾ ਮੈਚ ਵੀ ਲਾਇਆ ਸੀ, ਕ੍ਰਿਕਟ ਵੀ ਖੇਡਿਆ ਉੱਥੇ ਫਿਰ ਉਹਨਾਂ ਨੂੰ।
ਕ੍ਰਿਕਟ ਵੀ ਖੇਡਦੇ ਹੋ ਤੁਸੀਂ?
ਕ੍ਰਿਕਟ ਜੀ 20 ਸਾਲ ਖੇਡੀ ਹੈ ਮੈਂ। ਜੇ ਹੁਣ ਮੈਨੂੰ ਮੌਕਾ ਮਿਲ ਜੇ, leg spin, off spin, in swing, out swing ਸਾਰੀਆਂ ਕਰਾ ਲੈਂਦੇ, ਬੈਟਿੰਗ ਜਿੱਥੇ ਮਰਜ਼ੀ ਕਰਾ ਲਓ।
ਅੱਛਾ ਜੀ, ਅੱਛਾ ਜੀ,
ਹਾਂ, ਜਾਣੀ ਨਾਂ ਚੱਲਦੇ ਕਿਸੇ ਟਾਈਮ ਆਪਣਾ ਲੈਗ ਸਪਿਨ ਦੇ ਵਿੱਚ।
ਕਿਆ ਬਾਤ। ਅੱਛਾ, ਤੇ ਮੈਡਲ ਤਾਂ ਨਹੀਂ ਦਿੱਤਾ ਉਹਨਾਂ ਨੇ, ਸਰਟੀਫਿਕੇਟ ਦਿੱਤਾ ਉਹਨਾਂ ਨੇ?
ਅਤੇ ਨਹੀਂ, ਉਹਨਾਂ ਨੇ ਸਰਟੀਫਿਕੇਟ ਦਿੱਤਾ, ਪਰ ਇਹ ਸਰਟੀਫਿਕੇਟ ਆ ਜਿਹੜਾ ਵੀ ਬੋਲਦਾ ਜਾਣੀ ਮੈਡਲ ਤੋਂ ਵੱਧ ਆ ਇਹ।
ਆ ਮੈਡਲ ਤਾਂ ਪਰ ਉੱਥੇ ਜੇ ਕੋਈ ਪ੍ਰੋਫੈਸ਼ਨਲ ਉਹ ਟੂਰਨਾਮੈਂਟ ਕਰਵਾ ਰਹੇ ਹੁੰਦੇ ਤਾਂ ਤਾਂ ਉਹਨਾਂ ਨੇ ਦੇਣਾ ਸੀ ਇਹ ਸਰਟੀਫਿਕੇਟ।
ਹਾਂ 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 ਹਾਂ, ਹਾਂਜੀ। ਅਤੇ ਉੱਥੇ ਮੈਨੂੰ ਥੋੜ੍ਹਾ ਇਹ ਹੋ ਗਿਆ, ਉੱਥੇ ਦੇ ਜਿਹੜੇ MP ਸੀਗੇ ਉਹ ਕਹਿੰਦੇ ਯਾਰ ਤੂੰ ਥੋੜ੍ਹਾ ਜਿਹਾ ਗਲਤ ਸਮੇਂ ਆ ਗਿਆ, ਠੰਡ 'ਚ ਆ ਗਿਆ, ਜੇ ਕਿਤੇ ਗਰਮੀ 'ਚ ਆ ਜਾਂਦਾ ਫਿਰ ਇੱਥੇ ਟੂਰਨਾਮੈਂਟ ਲਾਉਂਦਾ ਸਾਡੇ ਵੀ, ਸਾਡੇ ਕੰਨੀਓ ਲਾਉਂਦਾ ਟੂਰਨਾਮੈਂਟ, ਅਸੀਂ ਮਤਲਬ ਤੁਹਾਨੂੰ ਆਪਣੇ ਕੰਨੀਓ ਭੇਜਦੇ ਵੀ ਉੱਥੇ ਵੇਟ ਚੱਕ ਕੇ ਦਿਖਾਉਂਦਾ ਅਤੇ ਟੂਰਨਾਮੈਂਟ।
ਓਕੇ, ਜੀ ਜੀ ਜੀ। ਕਿਹੜੀ ਉਂਗਲ ਨਾਲ ਵੇਟ ਚੱਕਦੇ ਹੋ ਬਈ?
ਮੈਂ ਮਿਡਲ ਫਿੰਗਰ।
ਮਿਡਲ ਫਿੰਗਰ ਨਾਲ ਚੱਕਦੇ ਹੋ।
ਹਾਂਜੀ ਹਾਂਜੀ।
ਉਹ ਮੇਰੇ ਗੁੱਟ ਜਿੱਡੀ ਤਾਂ ਉਂਗਲੀ ਹੈ ਬਈ ਤੇਰੀ ਮੋਟੀ ਹੈ ਨਾ। ਇਹਦੇ ਲਈ ਕੋਈ ਸਪੈਸ਼ਲ ਫਿਰ ਵਰਕਆਊਟ ਇਹਦਾ ਕੋਈ ਜਾਂ ਐਂ ਹੀ ਚੱਲਦਾ ਹੈ ਕੋਈ ਸਪੈਸ਼ਲ?
ਹਾਂ, ਨਹੀਂ ਮਤਲਬ ਐ ਵੀ ਪ੍ਰੈਕਟਿਸ ਕਰ ਕਰਕੇ ਹੋਈ ਇੱਦਾਂ ਦੀ ਗਈ ਇਹ, ਜਾਣੀ ਦੀ ਇਸ ਉਂਗਲ ਦੇ ਨਾਲੋਂ ਦੇਖੋ ਕਿਵੇਂ ਫਰਕ ਆ।
ਹਾਂ, ਇਹਦਾ ਪਿੱਲਰ ਵਰਗੀ ਹੋਈ ਪਈ ਹੈ ਜੀ ਹਨਾ। ਹਾਂ, ਬਹੁਤ ਯਾਦ ਕਰਿਓ ਹੱਥ ਇੱਧਰ।
ਬਹੁਤ ਫਰਕ ਹੈ ਯਾਰ, ਜ਼ਮੀਨ ਆਸਮਾਨ ਦਾ ਫਰਕ ਹੈ।
ਉਹ ਕਈ ਕਹਿੰਦੇ ਹੁੰਦੇ ਯਾਰ, ਇਹ ਕਹਿੰਦੇ ਉਂਗਲੀ ਇੱਕ ਕੁੰਡਾ ਵੀ ਜਿਹੜਾ ਮਤਲਬ।
ਹੈਂ? ਹਾਂ, ਉਹੀ ਇਹ ਤਾਂ ਬਾਈ, ਇਹ ਤਾਂ ਸੱਬਲ ਵਰਗੀ ਹੈ ਬਾਈ ਉਂਗਲ ਹੈ।
ਹਾਂ, ਸੋ ਜਾਣੀ ਦੀ ਐਂ ਵੀ ਮੈਂ ਇਹਦੇ ਨਾਲ ਮਿੰਨੀ ਬੱਸ ਵੀ ਖਿੱਚ ਦਿੰਦਾ, ਜਿੰਨੇ ਮਰਜ਼ੀ ਚੜ੍ਹ ਜਾਣ ਉੱਤੇ, ਮਿੰਨੀ ਬੱਸ ਵੀ ਖਿੱਚ ਦੂੰ।
ਅੱਛਾ, ਮਿੰਨੀ ਬੱਸ ਖਿੱਚ। ਅੱਛਾ, ਇਹ ਉਂਗਲ ਦੇ ਨਾਲ ਜਿੰਨੇ ਮਰਜ਼ੀ ਬਹਿ ਜਾਣ ਮਿੰਨੀ ਬੱਸ ਦੇ ਵਿੱਚ ਮਿਲਾ।
ਹਾਂ, ਉਂਗਲ ਦੇ ਜਿੰਨੇ ਮਰਜ਼ੀ ਚੜ੍ਹ ਜਾਣ, ਚਾਹੇ ਉੱਪਰ ਵੀ ਚੜ੍ਹ ਜਾਣ।
ਕਿਆ ਬਾਤ ਹੈ ਇਹ।
ਅਤੇ ਮੈਂ ਉੱਥੇ ਨਾ ਇਹ ਸੋਚਿਆ ਸੀਗਾ ਵੀ ਮੈਂ ਇੱਥੇ ਜਾ ਕੇ ਮਤਲਬ ਜਹਾਜ਼ ਖਿੱਚਣਾ, ਸਮੁੰਦਰੀ ਜਹਾਜ਼ ਉਂਗਲੀ ਦੇ ਨਾਲ ਕੈਨੇਡਾ 'ਚ।
ਅੱਛਾ। ਹਾਂ
ਪਰ ਉਹ ਫਿਰ ਬੇਟਾ ਕਹਿੰਦਾ ਡੈਡੀ ਇੱਥੇ ਪਰਮਿਸ਼ਨ ਲੈਣੀ ਪੈਂਦੀ ਆ।
ਹਾਂ,
ਜੇ ਮੈਨੂੰ ਉੱਥੇ ਪਰਮਿਸ਼ਨ ਮਿਲ ਜਾਂਦੀ ਤਾਂ ਮੈਂ ਸਮੁੰਦਰੀ ਜਹਾਜ਼ ਖਿੱਚਣਾ ਸੀ ਕੈਨੇਡਾ ਦੇ ਵਿੱਚ, ਉਂਗਲੀ ਦੇ ਨਾਲ ਹੀ ਖਿੱਚਣਾ ਸੀ।
ਕਿਆ ਬਾਤ ਹੈ। ਨਹੀਂ ਹੋ ਜਾਣਾ ਇਹ ਅੱਗੇ ਤੋਂ ਜਦੋਂ ਕਿਤੇ ਜਾਓਗੇ ਪਹਿਲਾਂ ਪਰਮਿਸ਼ਨ ਲੈ ਲਓ।
ਹਾਂ, ਹੁਣ ਅਸੀਂ ਜਾ ਕੇ ਪਰਮਿਸ਼ਨ ਲਊਂਗਾ, ਮੈਂ ਉਹਨਾਂ ਨੂੰ ਕਹੂੰਗਾ ਅਤੇ ਸਮੁੰਦਰੀ ਜਹਾਜ਼ ਖਿੱਚ ਕੇ ਦਿਖਾਉਣਾ, ਵੀ ਮਨ 'ਚ ਸ਼ੌਂਕ ਆ ਵੀ ਮੈਂ ਖਿੱਚਣਾ।
ਹਾਂ, ਕਿਆ ਬਾਤ, ਹੋ ਜਾਣਾ ਪੂਰਾ ਜੀ, ਖਿੱਚ ਲਓਗੇ।
ਅਤੇ ਬਾਕੀ ਆ ਪਿੱਛੇ ਜੇ ਮੈਂ ਹੁਣ ਸ੍ਰੀਲੰਕਾ ਜਾ ਕੇ ਆਇਆ।
ਅੱਛਾ ਜੀ।
ਸ੍ਰੀਲੰਕਾ ਦੇ ਵਿੱਚ ਵੀ ਮੇਰੇ 2 ਗੋਲਡ ਮੈਡਲ ਆ, ਇੱਕ ਡਿਸਕਸ ਤੋਂ, ਇੱਕ ਜੈਵਲਨ 'ਚੋਂ।
ਅੱਛਾ ਜੀ।
ਅਤੇ ਉਹਦੇ ਵਿੱਚ ਵੀ ਮੇਰੀ ਵਧੀਆ ਪਰਫੋਰਮੈਂਸ ਰਹੀ। ਮੈਂ ਮਨ ਦੇ ਵਿੱਚ ਸੀਗਾ ਵੀ ਮੈਂ ਨਿੰਗ ਦਾ ਵੜਦਾ ਇੱਥੇ ਗੋਲਡ ਮੈਡਲ ਟੰਗਿਆ ਹੋਇਆ ਸੀ ਵੀ ਯਾਰ ਮੈਂ ਗੋਲਡ ਮੈਡਲ ਹੀ ਲੈਣਾ।
ਅੱਛਾ।
ਅਤੇ ਬਸ ਉਨੀ ਮਿਹਨਤ ਹੋਰ ਜ਼ਿਆਦਾ ਕਰਦੇ ਸੀ ਵੀ ਗੋਲਡ ਜਿੱਤਣ ਲਈ ਕਿੰਨੀ ਕੁ ਮਿਹਨਤ ਆ।
ਹਾਂ
ਮੇਰੇ ਡੈਡੀ ਵੀ ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦਾ ਯਾਰ ਤੂੰ ਤਾਂ ਕਮਲਾ ਹੋਇਆ ਫਿਰਦਾ, ਹਰ ਟਾਈਮ ਮਿਹਨਤ ਹੀ ਲਾਈ ਜਾਂਦਾ। ਸੋ ਜਾਣੀ ਦੀ ਸ਼ੌਂਕ ਇੰਨਾ ਬਾਈ, ਮੈਂ ਆਪਣੇ ਸਾਰੇ ਜੁਗਾੜ ਦੇਸੀ ਬਣਾਏ ਹੋਏ ਨੇ।
ਹਾਂਜੀ। ਨਹੀਂ, ਸ਼ੌਂਕ ਕਰਨਾ ਹੀ ਪੈਂਦਾ, ਸ਼ੌਂਕ ਪਾਗਲਪਣ ਧਾਰਨਾ ਪੈਂਦਾ ਫੇਰ ਹੀ।
ਅਤੇ ਹਾਂ, ਅਤੇ ਇੱਕ ਜਦੋਂ ਮੈਂ ਭੱਜਦਾ ਸੀ ਉਦੋਂ ਮੈਨੂੰ ਘੋੜਾ ਕਹਿੰਦੇ ਹੁੰਦੇ ਸੀਗੇ, ਕਹਿੰਦੇ ਇਹ ਤਾਂ ਪਾਗਲ ਆ ਯਾਰ, ਕਹਿੰਦਾ ਪਿੱਛੇ ਵੀ ਨਹੀਂ ਮੁੜ ਕੇ ਦੇਖਦਾ।
ਹੂੰ
ਕੋਚ ਵੀ ਕਹਿੰਦਾ ਯਾਰ ਤੂੰ ਮੁਰਚੇ ਖਰਾਬ ਕਰ ਦੇਣਾ ਸਾਡੇ, ਕਹਿੰਦਾ ਇਹ ਲੌਂਗ ਰੇਸਰ ਤੂੰ ਹੈਗਾ, ਇਹ ਪਤੰਦਰ ਇਹ ਛੱਡ ਦਿੰਦਾ ਦਿਲ।
ਹੂੰ ਹੂੰ।
ਅਤੇ ਮੈਂ ਅਮਰਜੀਤ ਸਿੰਘ ਗਾਹੀ ਕੋਲੇ ਪ੍ਰੈਕਟਿਸ ਕੀਤੀ ਹੈ, ਕਾਹਲੋਂ ਕੋਲੇ।
ਅੱਛਾ ਜੀ।
ਅਤੇ ਉਹ ਸ਼ੋਟ ਪੁੱਟ ਦੇ ਸੀਗੇ, ਉਹਨਾਂ ਨੇ ਮਿਲਖਾ ਸਿੰਘ ਦੇ ਨਾਲ ਆਰਮੀ 'ਚ ਸੀਗੇ ਉਹ।
ਓਕੇ। ਅੱਛਾ।
ਹਾਂ, ਅਤੇ ਮੈਂ ਉਹਨਾਂ ਦਾ ਸ਼ਿਸ਼ਿਆ, ਉਹਨਾਂ ਦਾ ਚੇਲਾ, ਉਹਨਾਂ ਨੇ ਚੰਡਿਆ ਸਾਨੂੰ।
ਜੀ
ਮੇਰੇ ਨਾਲ ਦੇ ਜ਼ਿਆਦਾਤਰ ਆਰਮੀ, ਪੰਜਾਬ ਪੁਲਿਸ ਨੇਗੇ।
ਜੀ ਜੀ ਜੀ।
ਸੋ ਸਾਡੇ ਜਾਣੀ ਦੀ ਕਾਰਨ ਥੋੜ੍ਹੇ ਜਿਹੇ ਦੇਖ ਲਓ ਵੀ ਨਹੀਂ ਨਾ ਹੀ ਹੋ ਸਕੇ। ਪਰ ਮੈਂ ਫਿਰ ਉਹੀ ਆ ਵੀ ਮੈਂ 24 ਸਾਲ ਸਕੂਲ ਚਲਾਇਆ।
ਹੂੰ।
ਕੋਲਜ ਟਾਈਮ ਜਾਣੀ ਦੀ ਘੋੜਾ ਕਹਿੰਦੇ ਸੀ।
ਅੱਛਾ।
11 ਮਿੰਟ 26 ਸੈਕਿੰਡ 'ਚ ਮੈਂ 4 ਕਿਲੋਮੀਟਰ ਕਲੀਅਰ ਕੀਤੀ ਸੀ।
11:26 ਚ ਦੌੜੇ ਹੋ ਤੁਸੀਂ 4 ਕਿਲੋਮੀਟਰ?
4 ਕਿਲੋਮੀਟਰ, ਹਾਂਜੀ।
ਓਕੇ।
ਜਾਣੀ 3 ਤੋਂ ਵੀ ਥੱਲੇ ਡਾਊਨ ਕਿਲੋਮੀਟਰ ਲਾ ਗਏ ਸੀ।
ਚਲਾ ਲੈਂਦੇ ਸੀ। ਅੱਛਾ, ਸਕੂਲ ਵੀ ਤੁਸੀਂ ਚਲਾਇਆ ਹੋਇਆ?
ਮੈਂ ਪਲੱਸ 2 ਤੱਕ ਸਕੂਲ ਚਲਾਇਆ।
ਆਪਦਾ ਸਕੂਲ ਸੀ?
ਹਾਂ, ਮੇਰਾ ਆਪਣਾ ਸਕੂਲ ਸੀ, ਰਾਜ ਮਾਡਲ ਹਾਈ ਸਕੂਲ।
ਜੀ।
ਇਸ ਏਰੀਏ ਦੇ ਵਿੱਚ ਦੇਖ ਲਓ ਜੀ, ਮੈਂ ਤਕਰੀਬਨ ਤਕਰੀਬਨ 24 ਸਾਲ ਸਕੂਲ ਚਲਾਇਆ ਅਤੇ 65, 60-65% ਬੱਚੇ ਪੜ੍ਹਾਤੇ। ਜਿਹੜੇ ਬੱਚੇ ਪੜ੍ਹਾਏ ਹੋਏ ਨੇ ਉਹ ਅੱਜ ਦੋ ਦੋ ਤਿੰਨ ਤਿੰਨ ਜਵਾਕ ਨੇ ਉਹਨਾਂ ਦੇ।
ਓਕੇ। ਓਕੇ। ਕਿੰਨੀ ਉਮਰ ਆ ਬਾਈ ਤੁਹਾਡੀ?
ਮੇਰੀ 54 ਪਲੱਸ ਹੋ ਗਈ ਜੀ।
54 ਪਲੱਸ?
ਹਾਂਜੀ।
ਲੱਗਦੀ ਨਹੀਂ ਹੈ ਨਾ। ਤੇ weight?
ਬਸ Weight ਮੇਰਾ ਹੈਗਾ ਜੀ 90 ਕਿੱਲੋ।
Weight ਤਾਂ ਠੀਕ। ਹਾਈਟ?
ਹਾਂ, 90 ਕਿੱਲੋ weight ਆ। ਹਾਈਟ ਹੈਗੀ ਆ 5 ਫੁੱਟ 10 ਇੰਚ ਹੈਗੀ।
5'10, ਠੀਕ ਹੈ। ਤੇ ਮੈਡਲ ਸ਼੍ਰੀਲੰਕਾ ਵਾਲੇ?
ਹਾਂ, ਸ਼੍ਰੀਲੰਕਾ ਤੋਂ 2 ਗੋਲਡ ਮੈਡਲ ਜਿੱਤ ਕੇ ਲੈ ਕੇ ਜੀ ਮੈਂ। ਆਹ
ਇਹ ਐਥਲੈਟਿਕਸ ਚੋਂ ਜਿੱਤੇ ਤੁਸੀਂ?
ਇਹ ਮੈਂ ਉੱਥੇ ਐਥਲੈਟਿਕਸ ਮੀਟ ਹੋਈ ਸੀਗੀ, ਮਾਸਟਰ ਗੇਮਸ ਜਿਹੜੀਆਂ ਨੇਗੀਆਂ।
ਮਾਸਟਰ, ਓਕੇ।
ਹਾਂ, ਅਤੇ ਉਹਦੇ ਵਿੱਚ ਮੈਂ 2 ਗੋਲਡ ਮੈਡਲ ਨੇ ਮੇਰੇ, ਇੱਕ ਡਿਸਕਸ, ਇੱਕ ਜੈਵ।
38 ਦਾ Sri Lanka open master athletics championship 2025 ਦੀ ਹੈ ਜੀ, ਹੈ ਨਾ?
ਬੜੀ ਤਕੜੀ ਕੰਪਨੀ।
ਇਹ ਤਾਂ ਇਸੇ ਸਾਲ ਦੀ ਹੈ ਮੰਨ ਲਓ।
ਹੂੰ ਹੂੰ ਹਾਂਜੀ ਹਾਂਜੀ।
ਗੋਲਡ।
ਅੱਛਾ, ਇਹ ਇੱਕ ਜੈਵਲਿਨ ਦਾ, ਇੱਕ ਡਿਸਕਸ ਥਰੋ ਦੇ ਵਿੱਚੋਂ ਦੋ ਗੋਲਡ ਮੈਡਲ ਨੇ ਸ੍ਰੀਲੰਕਾ ਤੋਂ ਜਿਹੜੇ ਜਿੱਤੇ ਆ।
ਇੱਕ ਡਿਸਕਸ ਜੀ। ਹਾਂਜੀ ਹਾਂਜੀ, ਇੰਟਰਨੈਸ਼ਨਲ 'ਚ।
ਆਹ ਦੇਖੋ, ਪਟੇ ਦੇ ਉੱਪਰ ਵੀ ਲਿਖਿਆ ਹੋਇਆ, 38 ਦਾ Sri Lanka open master athletics championship 2025। ਬਈ 2-200 ਗ੍ਰਾਮ ਦੇ ਤਾਂ ਮੈਡਲ ਹੀ ਨੇ।
ਸੋ ਅਤੇ ਨੈਸ਼ਨਲ 'ਚੋਂ ਵੀ ਕਈ ਨੇ।
ਅੱਛਾ
ਨੈਸ਼ਨਲ 'ਚੋਂ ਮੈਂ ਖੇਲੋ ਇੰਡੀਆ ਮਾਸਟਰ ਗੇਮ ਹੋਈ ਸੀ ਦਿੱਲੀ, ਉਹਦੇ ਵਿੱਚ ਵੀ ਮੇਰੇ 3 ਮੈਡਲ ਨੇ।
ਅੱਛਾ ਜੀ।
ਅਤੇ ਫਿਰ ਉਦੋਂ ਪਹਿਲਾਂ ਮੈਂ ਬਨਾਰਸ ਦੇ ਵਿੱਚ ਮੈਂ ਗਿਆ ਅਤੇ ਮੈਨੂੰ ਇੱਥੇ ਜਦੋਂ ਮੈਂ ਨੌਸਵਾਣਾ ਸਾਹਿਬ 'ਚੋਂ ਜਿੱਤਿਆ 2016 ਦੇ ਵਿੱਚ, ਅਤੇ ਮੈਨੂੰ ਕਹਿੰਦੇ ਯਾਰ, ਮੈਂ ਹਾਈ ਜੰਪ 'ਚੋਂ ਵੀ ਸਿਲੈਕਟ ਹੋ ਗਿਆ।
ਹੂੰ। ਅੱਛਾ,
ਮੈਨੂੰ ਕਹਿੰਦੇ ਯਾਰ ਸ਼ੋਰਟ ਪੁੱਟ ਡਿਸਕਸ ਤਾਂ ਤੇਰੇ ਚੱਲ ਥਰੋ ਵਾਲਾ ਤੂੰ ਲੱਗਦਾ ਦੇਖਣ ਨੂੰ, ਪਰ ਹਾਈ ਜੰਪ ਤਾਂ ਤੇਰਾ ਕੋਈ ਕੰਬੀਨੇਸ਼ਨ ਕੋਈ ਬਣਦਾ ਨਹੀਂ, ਕਹਿੰਦੇ ਕੰਬੀਨੇਸ਼ਨ।
ਮੰਨਣ ਚਾਹੁੰਦਾ। ਹਾਈ ਜੰਪ ਤਾਂ ਐਡੀ ਦੇਰ ਲੈ ਕੇ ਲਗਾ। ਹਾਂ, ਸਹੀ।
ਮੈਂ ਕੰਬੀਨੇਸ਼ਨ ਨੂੰ ਛੱਡੋ ਤੁਸੀਂ, ਮਤਲਬ ਜੰਪ ਲੱਗਦਾ ਦੇਖੋ।
ਹਾਂਜੀ।
ਜਦੋਂ ਮੈਂ ਉੱਥੇ ਬਨਾਰਸ ਚਲੇ ਗਿਆ, ਮੈਨੂੰ ਮਜ਼ਾਕ ਕਰਦੇ ਸਾਡੇ ਪੰਜਾਬ ਵਾਲੇ ਵੀ, ਬਾਕੀ ਅਦਰ ਸਟੇਟ ਵਾਲੇ ਵੀ ਕਰਦੇ ਸੀ, ਕਹਿੰਦੇ ਯਾਰ ਇਹ ਨਹੀਂ ਜੰਪ ਲਾਉਣਾ।
ਹੂੰ ਹੂੰ।
ਮੈਂ ਬਾਈ ਲਾਉਣਾ ਤਾਂ ਜੰਪ ਹੀ ਆ। ਅਸੀਂ 17 ਜਾਣੇ ਸੀਗੇ, ਤੋ ਜਾਣੀ ਦੀ ਪਹਿਲੇ ਰਾਊਂਡ 'ਚ ਹੀ 10 ਬਾਹਰ ਹੋ ਗਏ।
ਅੱਛਾ। ਹੂੰ
ਕਰਦੇ ਕਰਦੇ ਜਾਣੀ ਦੀ ਅਸੀਂ ਲਾਸਟ 3 ਰਹਿ ਗਏ।
ਹੂੰ।
ਇੱਕ ਸੀਗਾ ਕਰਨਾਟਕ ਦਾ ਅਤੇ ਇੱਕ ਸੀਗਾ ਕੇਰਲਾ ਦਾ, ਅਤੇ ਉਹ ਉਹਨਾਂ ਦੇ ਨਾਲ ਸਾਡਾ ਫਸਵਾਂ ਮੁਕਾਬਲਾ ਸੀਗਾ ਅਤੇ ਜਾਣੀ ਦੀ ਮੈਂ ਤੀਜੇ 'ਤੇ ਰਹਿ ਗਿਆ ਅਤੇ ਉਹ ਮੇਰੇ ਤੋਂ ਜਿੱਤੇ ਨੇ, 1 ਇੰਚ ਦੇ ਫਰਕ ਦੇ ਹਿਸਾਬ ਨਾਲ ਹੀ ਜਿੱਤੇ ਨੇ।
ਅੱਛਾ ਜੀ। ਅੱਛਾ। ਹੂੰ
ਸੋ ਮੈਨੂੰ ਉਹਨੇ ਫਿਰ ਸਪੈਸ਼ਲ ਉਹਨੇ ਮੇਰੇ ਨਾਲ ਉਹ ਮਤਲਬ ਫੋਟੋਆਂ ਖਿਚਾਈਆਂ, ਕਹਿੰਦਾ ਯਾਰ ਬਾਈ ਮੰਨ ਗਏ ਵੀ ਜੰਪ ਤੇਰਾ ਵਧੀਆ, ਫਿਰ ਇੰਨੇ ਅਸੀਂ ਅਤੇ ਸਾਡਾ ਵੇਟ ਉਹਨਾਂ ਦਾ ਇੱਕ ਕਿਸੇ ਦਾ 52 ਕੁ ਕਿੱਲੋ ਸੀ, ਕਿਸੇ ਦਾ 54 ਅਤੇ ਮੇਰਾ ਸ਼ਾਇਦ 96 ਕਿੱਲੋ ਭਾਰ ਸੀ।
ਹੂੰ ਹੂੰ। ਅੱਛਾ, ਉਹ ਮੈਂ ਕਹਿੰਦਾ ਇੰਨਾ ਵੇਟ ਚੱਕ ਕੇ।
ਸੋ ਮਾਲਕ ਦੀ ਕਿਰਪਾ ਜੀ, ਕਿਉਂਕਿ ਮੈਨੂੰ ਐਂ ਵੀ ਕੋਂਫੀਡੈਂਸ ਸੀਗਾ ਵੀ ਮੈਂ ਪ੍ਰੈਕਟਿਸ ਕਰਾਉਂਦਾ ਰਹਿੰਦਾ ਸੀ ਬੱਚਿਆਂ ਨੂੰ।
ਹੂੰ।
ਮੇਰੀ ਸਪੋਰਟਸ ਅਕੈਡਮੀ ਆ, ਮੈਂ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਸੀ। ਮੇਰੇ 19
ਇਹਦੇ 'ਚ ਫਿਰ ਸਟਾਈਲ ਕਿਹੜਾ ਵਰਤਦੇ ਹਾਈ ਜੰਪ 'ਚ? ਫੋਸਬਰੀ ਸਟਾਈਲ ਹੁੰਦਾ ਇੱਕ ਤਾਂ ਜਿਹੜਾ ਆਪਾਂ ਟੈਕਨੀਕ ਹੈ ਕਿ ਸੀਜ਼ਰ ਕੱਟ ਹੀ ਸਿੱਧੇ ਹੀ ਸੀਜ਼ਰ ਹੀ ਲਾਇਆ।
ਸਟਾਈਲ ਸੀਜ਼ਰ ਕੱਟ ਵੀ ਲਾ ਦੇਣਾ, ਦੂਜਾ ਵੀ ਲਾ ਦੇਣਾ। ਹਾਂ, ਪਹਿਲਾਂ ਮੈਂ ਦੇਖਿਆ ਵੀ ਸੀਜ਼ਰ ਲੱਗਦਾ, ਜਦੋਂ ਦੇਖਿਆ ਵੀ ਹਾਈਟ ਵੱਧ ਗਈ, ਫਿਰ ਮੈਂ ਦੂਜਾ।
ਹਾਂ।
ਉਹ ਕਹਿੰਦਾ ਮੈਂ ਤਾਂ ਕਿਤੇ ਦੇਖਣ ਹੀ ਗਿਆ, ਜਾਨੂੰ ਜੰਪ ਵੀ ਲਾ ਗਏ।
ਅੱਛਾ, ਜੰਪ ਲਾ ਗਿਆ।
ਸੋ ਉੱਥੋਂ ਵੀ ਮੇਰਾ ਨੈਸ਼ਨਲ 'ਚੋਂ ਮੈਡਲ ਸੀਗੇ।
ਇਹ ਤਾਂ ਮਲਟੀ ਟੈਲੈਂਟਡ ਹੋ ਤੁਸੀਂ ਸਕੂਲ।
ਹਾਂ, ਜਾਣੀ ਦੀ ਐਂ ਦੇਖੋ, ਰੈਸਲਿੰਗ ਕਰਾ ਲਓ, ਕਬੱਡੀ ਖਿਡਾ ਲਓ, ਬੈਡਮਿੰਟਨ ਖਿਡਾ ਲਓ, ਰੇਸ ਮਤਲਬ ਜਿਵੇਂ ਕ੍ਰਿਕਟ, ਫੁੱਟਬਾਲ, ਰਾਈਟ ਆਊਟ ਵੀ ਖੇਡਿਆ, ਲੈਫਟ ਰਾਈਟ ਆਊਟ ਖੇਡਿਆ, ਫਾਰਵਰਡ ਵੀ ਖੇਡਿਆ, ਡਿਫੈਂਸ ਵੀ ਕੀਤਾ, ਗੋਲ 'ਚ ਵੀ ਕਈ ਸਾਲ ਖੇਡਿਆ ਮੈਂ।
ਹੂੰ ਹੂੰ। ਓਕੇ। ਅੱਛਾ, ਕਿਆ ਬਾਤ ਹੈ ਜੀ, ਮਲਟੀ ਟੈਲੈਂਟਡ। ਤੇ
ਮੈਂ ਮਤਲਬ ਕੀ ਆ ਪ੍ਰਾਇਮਰੀ 'ਚ ਪੜ੍ਹਦਾ ਹੀ ਗੇਮ 'ਚ ਪੈ ਗਿਆ ਸੀਗਾ।
ਜੀ।
ਸੋ ਜਾਣੀ ਦੀ ਗੇਮ ਤਾਂ ਖੇਡਦੇ ਰਹੇ ਹਾਂ, ਗੇਮ ਦੇ ਨਾਲ ਨਾਲ ਮੈਂ ਮਤਲਬ ਦਿੱਲੀ ਵੀ ਭਰਤੀ ਹੋਣ ਚਲੇ ਗਿਆ ਸੀਗਾ।
ਹੂੰ।
ਜਦੋਂ ਦਿੱਲੀ ਭਰਤੀ ਹੋਣ ਗਿਆ, ਮੈਂ ਆਪਣੇ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਗਿਆ।
ਅੱਛਾ।
ਤਾਂ ਉੱਥੇ ਜਦੋਂ ਸਾਰਾ ਕੁਛ ਮੈਂ ਓਕੇ ਮਤਲਬ ਫਾਸਟ ਰਹਿ ਕੇ ਕੀਤਾ, ਅਤੇ ਮੈਨੂੰ ਸਾਰੇ ਕਹਿਣ ਨਾਲ ਦੇ ਸਟੂਡੈਂਟ, ਯਾਰ ਤੂੰ ਤਾਂ ਕਲੀਅਰ ਹੀ ਆ।
ਹੂੰ।
ਟਿਕਟ ਕਲੈਕਟਰ ਭਰਤੀ ਹੋਣ ਗਏ ਸੀ ਰੇਲਵੇ 'ਚ।
ਅੱਛਾ ਅੱਛਾ।
ਤਾਂ ਮੈਨੂੰ ਵੀ ਫਖਰ ਜਿਹਾ ਮਹਿਸੂਸ ਹੋਇਆ ਵੀ ਸ਼ਾਇਦ ਮੈਂ ਹੋ ਹੀ ਗਿਆ ਯਾਰ।
ਹੂੰ ਹੂੰ।
ਬਾਅਦ 'ਚ ਮੈਨੂੰ ਉਹਨਾਂ ਨੇ ਬੁਲਾਇਆ ਦੂਜੇ ਦਿਨ, ਕਹਿੰਦੇ ਭਾਈ ਟੈਂਟ ਜਿਹੇ 'ਚ ਬੁਲਾ ਲਿਆ, ਕਹਿੰਦੇ 2 ਲੱਖ ਰੁਪਈਆ ਚਾਹੀਦਾ। ਅੱਜ ਤੋਂ 30 ਕੁ ਸਾਲ ਪਹਿਲਾਂ ਦੀ ਗੱਲ ਆ।
ਅੱਛਾ, ਕਿਆ ਬਾਤ, 2 ਲੱਖ ਬਹੁਤ ਵੱਡੀ ਰਕਮ।
ਅਤੇ ਮੇਰੇ ਕੋਲ ਤਾਂ ਮੈਨੂੰ ਤਾਂ ਰੋਣਾ ਜਿਹਾ ਆ ਗਿਆ।
30 ਸਾਲ ਪਹਿਲਾਂ ਤਾਂ ਬਹੁਤ ਵੱਡੀ ਰਕਮ ਹੈ।
ਅਤੇ ਮੈਂ ਕਿਹਾ ਵੀ ਨਹੀਂ, ਮੈਂ ਫਿਰ ਮੁੜ ਕੇ ਉੱਥੋਂ ਜਾਣੀ ਦੀ ਨਿਰਾਸ਼ ਜਿਹੇ ਹੋ ਕੇ ਆ ਗਿਆ, ਮੁੜ ਕੇ ਫਾਰਮ ਹੀ ਨਹੀਂ ਭਰਿਆ ਕੋਈ।
ਅੱਛਾ।
ਮਨ ਦੇ ਵਿੱਚ ਮੈਂ ਕਿਹਾ ਵੀ ਨਹੀਂ, ਭਰਨਾ ਹੀ ਨਹੀਂ, ਜੇ ਇੱਦਾਂ ਸਾਲੀਆਂ ਜਿੰਨੀਆਂ ਮਿਹਨਤਾਂ ਲਾ ਕੇ ਵੀ ਸਾਨੂੰ ਰਿਸ਼ਵਤ ਦੇਣੀ ਪਵੇ ਤਾਂ ਫਿਰ ਇਹੋ ਜਿਹਾ ਫਾਇਦਾ ਕੀ ਹੈ।
ਬਸ ਹਾਂ, ਫਿਰ ਮਿਹਨਤ ਦਾ ਆਪਾਂ ਨਹੀਂ ਤੇ।
ਤਾਂ ਮੈਂ ਹਾਂ, ਫਿਰ ਮਤਲਬ ਮੈਂ ਉਦੋਂ ਬਾਅਦ 'ਚ ਕੋਈ ਫਾਰਮ ਨਹੀਂ ਭਰਿਆ।
ਹੂੰ।
ਫਿਰ ਮੈਂ ਸਪੋਰਟਸ ਅਕੈਡਮੀ ਚਲਾਈ ਆ, ਫਿਰ ਸਕੂਲ ਚਲਾਇਆ 24 ਸਾਲ।
ਅੱਛਾ, ਠੀਕ ਹੈ ਜੀ। ਤੇ ਹੁਣ ਤੁਹਾਡਾ ਅਗਲਾ ਕੀ ਹੈ ਟੂਰਨਾਮੈਂਟ ਜਾਂ ਅਗਲਾ ਕੋਈ ਕੱਪ ਖੇਡ ਰਹੇ ਹੋ ਜਾਂ ਕੋਈ ਇਸ ਤਰ੍ਹਾਂ ਦਾ ਕੋਈ?
ਦੇਖੋ, ਆਏਂ ਆ ਵੀ ਸਾਡੇ ਦੇਸ਼ ਦੇ ਵਿੱਚ ਸਪੋਰਟਸ ਨੂੰ ਮਦਦ ਤਾਂ ਕਰਦੇ ਨੇ, ਪਰ ਜਿਹੜੀ ਮਾਸਟਰ ਕੈਟਾਗਰੀ ਆ, ਇਹਨਾਂ ਦੀ ਕੋਈ ਮਦਦ ਨਹੀਂ ਹੁੰਦੀ।
ਹੂੰ।
ਮਾਸਟਰ ਕੈਟਾਗਰੀ, ਮਾਸਟਰ ਅਸੀਂ ਤਾਂ ਹੀ ਬਣੇ ਜੇ ਅਸੀਂ ਪਹਿਲਾਂ ਸੀਗੇ, ਤਾਂ ਹੀ ਮਾਸਟਰ ਬਣੇ ਨਾ।
ਮਾਸਟਰ ਦੇ ਵਿੱਚ ਹਾਂ ਸੀਗੇ।
ਜੇ ਸਾਨੂੰ ਖੇਡਣਾ ਆਉਂਦਾ, ਅਸੀਂ ਖੇਡੇ ਹਾਂ ਨਾ।
ਆ ਓਲਡ ਏਜ ਦੇ ਵਿੱਚ ਆ ਕੇ ਤਾਂ ਤੁਸੀਂ ਗੇਮ ਸ਼ੁਰੂ ਕਰ ਹੀ ਨਹੀਂ ਸਕਦੇ।
ਹਾਂ, ਅਤੇ ਉੱਥੇ ਅਸੀਂ ਮਤਲਬ ਹੁਣ ਜਦੋਂ ਮੇਰਾ ਕੰਪੀਟੀਸ਼ਨ ਹੁੰਦਾ ਤਾਂ ਉਹ ਜਿਹੜੇ ਚੰਗੇ ਤਕੜੇ ਪ੍ਰੋਫੈਸ਼ਨਲ ਨੇ, ਉਹਨਾਂ ਨਾਲ ਹੁੰਦਾ।
ਹੂੰ।
ਉਹਨਾਂ ਨੂੰ ਉਸ ਬੇਸ 'ਤੇ ਜੋਬ ਮਿਲੀ ਹੋਈ ਆ, ਕੋਈ DSP ਲੱਗਿਆ ਕੋਈ। ਹੁਣ ਮੈਂ ਜਦੋਂ ਖੇਡਿਆ ਜਪਾਨ ਵਾਲਾ, ਉਹ ਚੰਗੀ ਤਕੜੀ ਪੋਸਟ 'ਤੇ ਆ।
ਹੂੰ। ਬਿਲਕੁਲ।
ਉਹਨਾਂ ਦੀਆਂ ਡਾਈਟ ਬੜੀ ਤਕੜੀ ਆ, ਉਹਨਾਂ ਦੀ ਕੋਚਿੰਗ ਤਕੜੀ ਆ, ਉਹ ਫਰੀ ਮਾਈਂਡ ਦੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੈ।
ਹੂੰ। ਹੂੰ।
ਸਾਨੂੰ ਅਸੀਂ ਪਹਿਲਾਂ ਆਪਣੇ ਬੱਚੇ ਵੀ ਦੇਖਣੇ ਆ, ਆਪਣਾ ਘਰ ਵੀ ਦੇਖਣਾ, ਫਿਰ ਉਹਦੇ ਵਿੱਚੋਂ ਸਰਦਾ ਟਾਈਮ ਕੱਢ ਕੇ ਫਿਰ ਪ੍ਰੈਕਟਿਸ ਕਰਨੀ ਆ।
ਹੂੰ। ਜੀ।
ਸੋ ਅਸੀਂ ਫਿਰ ਮਤਲਬ ਐ ਵੀ ਜੇ ਸਾਨੂੰ ਕੋਈ ਮੌਕਾ ਮਿਲ ਜੇ, ਅਸੀਂ ਉਹਨਾਂ ਨਾਲ ਵੀ ਵੱਧ ਹੋ ਸਕਦੇ।
ਵੱਧ ਕਰ ਸਕਦੇ।
ਪਰ ਇੱਕ ਟਾਈਮ ਤਾਂ ਉਹ ਡਰਦੇ ਸੀ ਮੇਰੇ ਕੋਲ ਵੀ ਦੇਖ ਕੇ ਵੀ ਯਾਰ, ਕਾਰਨ ਕੀ ਹੈ, ਮੈਂ ਆਪਣੀ ਤਕਰੀਬਨ ਦੇਸੀ ਜੁਗਾੜ ਲਾ ਕੇ ਮਿਹਨਤ ਕਰੀ ਜਾਂਦਾ, ਦੇਸੀ ਤਰੀਕੇ ਨਾਲ ਸਿੱਟੀ ਜਾਂਦਾ।
ਹੂੰ। ਹੂੰ।
ਦੇਸੀ ਦੇ ਨਾਲ ਸਿੱਟ ਕੇ ਵੀ ਮੈਂ ਉਹਨਾਂ ਦੇ ਵਿੱਚ ਵਧੀਆ ਪਰਫੋਰਮੈਂਸ ਕਰ ਰਿਹਾ। ਜੇ ਮਾੜੀ ਮੋਟੀ ਮੈਂ ਹੋਰ ਤਕਨੀਕ ਲੈ ਲਾਂ, ਮੈਨੂੰ ਇੰਨਾ ਕੁ ਪਤਾ ਵੀ ਮੈਂ ਜਿਹੜਾ ਨੈਸ਼ਨਲ ਕੀ ਇੰਟਰਨੈਸ਼ਨਲ ਦਾ ਰਿਕਾਰਡ ਤੋੜ ਦੂੰਗਾ ਮੈਂ ਜੈਵਲਨ 'ਚ, ਕਿਉਂਕਿ ਉਹ 50 53 ਕੁ ਮੀਟਰ ਦਾ ਹੈਗਾ, 50 ਮੀਟਰ ਦਾ।
ਤੋੜ ਸਕਦੇ ਹਾਂ, ਬਿਲਕੁਲ। ਹੂੰ। ਹੂੰ।
50 ਮੀਟਰ ਮੈਂ 40 45 ਤਾਂ ਹੁਣ ਮਾਰਦਾ, 40 ਮਾਰਨ ਲੱਗ ਗਿਆ ਮੈਂ ਹੁਣ।
ਹੂੰ। ਅੱਛਾ ਜੀ, ਤੁਹਾਨੂੰ ਸਰਟੀਫਿਕੇਟ ਵੀ ਮਿਲਿਆ ਸ਼੍ਰੀਲੰਕਾ ਜਿਹੜੇ ਖੇਡ ਕੇ ਆਏ ਹੋ?
ਹਾਂ, 38 ਮੀਟਰ ਮਾਰੀ ਮੈਂ ਸ਼੍ਰੀਲੰਕਾ 'ਚ। ਹਾਂ, ਹੈਗੇ ਹੈਗੇ।
ਸਰਟੀਫਿਕੇਟ ਹੈਗਾ ਤੁਹਾਡੇ ਕੋਲ?
ਅਤੇ ਉਹ ਕਹਿੰਦੇ ਵੀ ਬਾਈ ਲੱਗਦਾ ਨਹੀਂ ਤੂੰ ਇੰਨੀ ਉਮਰ ਦਾ।
ਅੱਛਾ, ਸ਼੍ਰੀਲੰਕਾ ਮਾਸਟਰਸ ਐਥਲੈਟਿਕਸ, ਇਹ ਹੈਗਾ ਰਾਜਪਾਲ ਸਿੰਘ ਜੀ ਤੇ ਜੈਵਲਿਨ ਥਰੋ ਦਾ ਜੀ, ਹਨਾ?
ਹਾਂਜੀ ਹਾਂਜੀ।
ਮੈਨ 50 ਪਲੱਸ ਏਜ ਕੈਟਾਗਰੀ ਤੁਹਾਡੀ, ਤੇ ਇਹਨਾਂ ਨੇ ਡਿਸਟੈਂਸ ਇਹਦੇ ਵਿੱਚ ਜਿਹੜਾ ਲਿਖਿਆ ਹੋਇਆ 38.36 ਮੀਟਰ।
ਹਾਂਜੀ ਹਾਂਜੀ। ਹਾਂਜੀ।
ਦੂਜਾ ਸਰਟੀਫਿਕੇਟ ਆ ਤੁਹਾਡਾ ਡਿਸਕਸ ਥਰੋ, ਇਹ ਹੈਗਾ 32.50।
ਹਾਂਜੀ। ਹਾਂਜੀ।
ਠੀਕ ਹੈ ਜੀ, ਇਹ ਸ਼੍ਰੀਲੰਕਾ।
ਸੋ ਜਾਣੀ ਦੀ ਐਂ ਆ ਵੀ ਜੇ ਤੁਸੀਂ ਡਿਸਕਸ ਮਤਲਬ ਕੀ ਆ 30 ਪਲੱਸ ਮਾਰ ਦਿੰਦੇ ਹੋ, ਤੁਸੀਂ ਕਿਸੇ ਨਾ ਕਿਸੇ ਪਲੇਸ 'ਚ ਹੈਗੇ ਹੋ।
ਹੂੰ। ਜੀ।
ਜੇ 30 ਪਲੱਸ ਮਾਰ ਦਿੰਦੇ ਹੋ, ਕੋਈ ਨਾ ਕੋਈ ਤੁਹਾਡੀ ਫਸਟ, ਸੈਕਿੰਡ, ਥਰਡ ਕੋਈ ਪਲੇਸ ਹੈਗੀ ਆ ਪੱਕੀ।
ਜੀ।
ਅਤੇ ਉਹ ਮੈਨੂੰ ਕਹਿੰਦੇ ਸੀ ਬਾਈ ਤੂੰ ਥੋੜ੍ਹੀ ਤਕਨੀਕ ਲੈ ਲਾ ਵੀ ਵਧੀਆ ਕਰ ਦੇਗਾ।
ਟੈਕਨੀਕ ਤੇ ਗੱਲ ਕਰਾਂ, ਜੇ ਮੈਂ ਤੁਹਾਨੂੰ ਦੇਖਿਆ ਥਰੋ ਕਰਦਿਆਂ ਨੂੰ, ਸ਼ਾਰਟ ਡਿਸਕਸ ਵੀ ਦੇਖਿਆ, ਜੈਵਲਿਨ ਵੀ ਦੇਖਿਆ, ਤੁਸੀਂ ਦੇਸੀ ਤਰੀਕੇ ਨਾਲ ਮਾਰ ਜ਼ੋਰ ਨਾਲ ਹੀ ਸੱਟਦੇ ਹੋ, ਟੈਕਨੀਕਲ ਉਹਨਾਂ ਨਹੀਂ ਹੈਗਾ ਤੁਹਾਡੇ ਕੋਲ।
ਹਾਂਜੀ, ਜੈਵਲਨ, ਹਾਂ। ਹਾਂ, ਫਿਰ ਹਲ ਜੋੜਨਾ ਜੀ।
ਤੇ ਇੱਕ ਆ ਬਈ ਤੁਸੀਂ ਉੱਪਰ ਪਾਇਆ ਹੋਇਆ ਜਿਹੜਾ ਤੁਹਾਡਾ ਇੰਡੀਆ ਲਿਖਿਆ ਵੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੁਸੀਂ, ਇਹ Masters athletic federation of India, ਮਾਫੀ ਹੈ।
ਹਾਂ, ਮੈਂ ਹੁਣ ਆਹ। ਹਾਂਜੀ। ਇਹ ਮੈਂ ਮਾਫੀ ਕੰਨੀਓ ਖੇਡ ਕੇ ਆਇਆ ਜੀ।
ਹਾਂਜੀ,
ਹਾਂ, ਮੈਂ ਹੁਣ ਆਹ ਪਿੱਛੇ ਜਿਹੜੇ ਹੋਏ ਨੇਗੀਆਂ ਚੇਨਈ ਹੋਏ ਆ, ਉੱਥੇ ਮੈਂ ਹਾਂ ਉੱਥੇ ਮੈਂ ਖੇਡ ਕੇ ਆਇਆ।
ਜਿਹੜੀ ਚੇਨਈ ਹੋਈ ਹੈ 23ਵੀਂ ਏਸ਼ੀਅਨ ਖੇਡਾਂ। ਓਕੇ।
ਜਾਪਾਨ, ਈਰਾਨ, ਮੇਰੇ ਨਾਲ ਉਜ਼ਬੇਕਿਸਤਾਨ, ਕਜ਼ਾਕਿਸਤਾਨ ਅਤੇ ਇਹ ਸ਼੍ਰੀਲੰਕਾ ਇਹ ਨਾਲ ਸੀ, ਉਹਨਾਂ ਦਾ ਪਾਰਟੀਸਪੇਟ ਕੀਤਾ।
ਕਜ਼ਾਕਿਸਤਾਨ ਆਇਆ। ਜੀ ਜੀ।
ਪਰ ਫਿਰ ਵੀ ਮਤਲਬ ਉੱਥੇ ਦੇ ਸਾਨੂੰ ਥੋੜ੍ਹੇ ਮੌਸਮ ਦੀ ਮਾਰ ਪਈ, ਕਿਉਂਕਿ ਇੱਕ ਤਾਂ ਵੱਡੀ ਪ੍ਰੋਬਲਮ ਮੈਨੂੰ ਇਹ ਪੈਂਦੀ ਹੈ, ਜਿੱਥੇ ਜਾਂਦਾ ਉੱਥੇ ਨੋਨ ਵੈਜ ਹੁੰਦਾ ਅਤੇ ਮੈਂ ਵੈਸ਼ਨੂੰ ਹਾਂ, ਅਤੇ ਵੈਸ਼ਨੂੰ ਹੋਣ ਕਰਕੇ ਵੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉੱਥੇ ਉਹ ਚੌਲ ਮੱਛੀ ਖਾਈ ਜਾਂਦੇ ਨੇ ਅਤੇ ਉੱਥੇ ਦੇ ਮੌਸਮ ਦੇ ਨਾਲ ਵੀ ਸਾਨੂੰ ਉੱਥੇ ਗਰਮੀ ਬਹੁਤ ਆ, ਅਤੇ ਗਰਮੀ ਨੇ ਵੀ ਮੈਂ ਉੱਥੇ ਬੁਖਾਰ ਚੜ੍ਹ ਗਿਆ, ਫਿਰ ਮੈਂ ਆਪਣੀ ਜਿਹੜੀ ਪਰਫੋਰਮੈਂਸ ਜਿੰਨੀ ਕੁ ਦੇਣੀ ਸੀ ਉਹ ਦੇ ਨਹੀਂ ਸਕਿਆ।
ਉਹ ਹੂੰ। ਅੱਛਾ। ਓਕੇ ਓਕੇ। ਹੂੰ। ਗਰਮੀ ਹੈਗੀ ਹੈ, ਸਮੁੰਦਰੀ ਏਰੀਆ। ਹੂੰ।
ਉਹ ਗਰਮੀ ਕਰਕੇ ਵੀ ਹੋ ਗਿਆ, ਬੁਖਾਰ ਹੋ ਗਿਆ।
ਇੱਕ ਗਏ ਤੁਸੀਂ ਐਟ ਏ ਟਾਈਮ ਹੋ ਗਏ ਨਾ ਐਨਵਾਇਰਮੈਂਟ ਦੇ ਵਿੱਚ ਤਾਂ ਸਪੋਰਟਸ ਕਹਿੰਦਾ ਜੇ ਤੁਸੀਂ ਕਿਤੇ ਕੰਪੀਟੀਸ਼ਨ, ਹਾਂ, 5-7 ਦਿਨ ਉਹਦੇ ਲਈ ਢਲਣਾ ਪੈਂਦਾ ਤੁਹਾਨੂੰ ਹਨਾ ਕਲਾਈਮੇਟ।
ਹਾਂ ਹਾਂ, ਹਫ਼ਤਾ ਪਹਿਲੇ ਜਾਣਾ ਪੈਂਦਾ, ਹਫ਼ਤਾ ਪਹਿਲਾਂ, ਹਾਂ। ਪਰ ਹੁਣ ਆਏਂ ਆ ਵੀ ਗੱਲ ਇਹ ਆ ਵੀ ਜਦੋਂ ਇੰਨਾ ਆਪਾਂ ਖਰਚਾ ਕਰਨਾ, ਹੁਣ 60-70 ਹਜ਼ਾਰ ਰੁਪਈਆ ਮੇਰਾ ਪਹਿਲਾਂ ਸ਼੍ਰੀਲੰਕਾ ਤੈਨੂੰ ਲੱਗ ਗਿਆ, ਹੁਣ ਮੈਂ ਇੱਥੇ ਏਸ਼ੀਆ ਖੇਡਣ ਗਿਆ, 50-60 ਹਜ਼ਾਰ ਰੁਪਈਆ ਇੱਧਰ ਲੱਗ ਗਿਆ।
ਜੀ। ਲੱਗ ਗਿਆ।
ਅਤੇ ਹੁਣ ਆਏਂ ਆ ਵੀ ਕਿੰਨਾ ਕੁ ਲਾਈਏ ਆਪਣੇ ਕੋਲੋਂ। ਇਹ ਵੀ ਬੇਟੇ ਦੀ ਧੰਨਵਾਦ ਜਿਹੜਾ ਵੀ ਮਤਲਬ ਮਦਦ ਕਰੀ ਜਾਂਦਾ ਵਿਚਾਰਾ, ਆਪਣੇ ਸ਼ੌਂਕ ਪੂਰੇ ਕਰੀ ਜਾਂਦਾ ਵਾ ਮੇਰੇ।
ਹੂੰ। ਜੀ ਜੀ ਜੀ। ਹੂੰ।
ਤਾਂ ਜਾਣੀ ਦੀ ਇਹ ਵੀ ਜੇ ਸਾਨੂੰ ਮਾਸਟਰ ਕੈਟਾਗਰੀ ਨੂੰ ਸਰਕਾਰ, ਮਤਲਬ ਪੰਜਾਬ ਸਰਕਾਰ ਆਪਾਂ ਨੂੰ ਇਹਨਾਂ ਨੂੰ ਆਉਣ ਜਾਣ ਦਾ ਹੀ ਖਰਚਾ ਦੇ ਦੇਵੇ ਤਾਂ ਆਪਣੇ ਵਧੀਆ ਬਣ ਸਕਦੀ ਆ।
ਦੇ ਦੇਵੇ। ਬਿਲਕੁਲ ਬਿਲਕੁਲ।
ਅਤੇ ਹੁਣ ਆਏ ਇਹਨਾਂ ਨੂੰ ਕੋਈ ਵਿਚਾਰਿਆਂ ਨੂੰ ਕੋਈ ਹੈ ਨਹੀਂ, ਜਿੰਨੇ ਕੁ ਜੋਗੇ ਨੇ ਆਪਣਾ ਖੇਡੀ ਜਾਂਦੇ ਨੇ।
ਹੂੰ। ਉਹ 'ਚ ਮੈਂ ਦੇਖਿਆ ਕਾਫੀ ਐਥਲੀਟ ਆ ਜਿਹੜੇ ਸਾਰੇ ਟੂਰਨਾਮੈਂਟ ਨਹੀਂ ਖੇਡ ਸਕਦੇ, ਆਰਥਿਕ ਤੰਗੀ ਕਰਕੇ ਕਿਸੇ ਨੂੰ ਛੁੱਟੀ ਲੈਣੀ ਪੈਂਦੀ, ਕੋਈ ਪ੍ਰਾਈਵੇਟ ਸੈਕਟਰ ਜੌਬ ਕਰਦਾ, ਕੋਈ
ਹਾਂ। ਸੋ ਸਾਡੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ।
ਟੈਲੈਂਟ ਦੀ ਨਹੀਂ ਕਮੀ, ਟੈਲੈਂਟ ਨੂੰ ਸੰਭਾਲਣ ਵਾਲੇ ਨਹੀਂ ਹੈਗੇ।
ਹਾਂ, ਟੈਲੈਂਟ ਦੀ ਕੋਈ ਕਮੀ ਨਹੀਂ। ਹਾਂ, ਟੈਲੈਂਟ ਨੂੰ ਹੁਣ ਜਦੋਂ ਬੰਦਾ ਕੀ ਕਹਿੰਦੇ ਮਤਲਬ ਕਿੰਨੀ ਕੁ ਦੇਰ ਕਰੂਗਾ ਆਪਣੇ ਕੰਨੀ ਟਾਈਮ, ਕਿੰਨਾ ਕੁ ਟਾਈਮ ਖਿੱਚੀ ਜਾਊਗਾ ਆਪਣੇ ਆਪ ਨੂੰ।
ਹੂੰ
ਪਰ ਫਿਰ ਵੀ ਜੇ ਸਰਕਾਰਾਂ ਮਦਦ ਕਰ ਦੇਣ ਤਾਂ ਮੈਂ ਕਹਿੰਦਾ ਪੰਜਾਬ, ਕਹਿੰਦੇ ਪੰਜਾਬ ਨਸ਼ਿਆਂ 'ਚ ਡੁੱਬਿਆ, ਪਰ ਮੈਂ ਨਹੀਂ ਮੰਨਦਾ।
ਹੂੰ ਹੂੰ
ਅਤੇ ਕੋਈ ਨਸ਼ਾ ਕਿਸੇ ਨੂੰ ਕੋਈ ਲਾਉਂਦਾ ਨਹੀਂ, ਬੰਦੇ ਦਾ ਆਪਣਾ ਹੀ ਮਨ ਮਾਰ ਲਵੇ ਨਾ, ਜਿੰਨਾ ਮਰਜ਼ੀ ਕੋਈ ਕਹੇ ਤਾਂ ਨਹੀਂ ਹੋ ਸਕਦਾ।
ਹੂੰ। ਜੀ।
ਹੁਣ ਸਾਨੂੰ ਆ ਜਿੰਨਾ ਮਰਜ਼ੀ ਕੋਈ ਕਹੀ ਜਾਵੇ, ਹੈ ਹੀ ਨਹੀਂ ਮਨ ਦੇ ਵਿੱਚ, ਸ਼ੁਰੂ ਤੋਂ ਪਤਾ ਹੀ ਨਹੀਂ ਮੀਟ ਸ਼ਰਾਬ ਅੰਡੇ ਦਾ ਹੁੰਦਾ ਕੀ ਆ।
ਹੂੰ ਹੂੰ ਹੂੰ। ਜੀ। ਅੱਛਾ, ਇੱਥੇ ਗੱਲ ਮੈਂ ਤੁਹਾਡੀ ਇੱਕ ਹੋਰ ਸਵਾਲ ਬਣਦਾ, ਤੁਸੀਂ ਫਿਰ ਡਾਈਟ 'ਚ ਕੀ ਲੈਂਦੇ ਹੋ? ਜਾਂ ਆਮ ਤੌਰ 'ਤੇ ਟਰੈਂਡ ਜਿਹਾ ਬਣਿਆ ਹੋਇਆ ਵੀ ਜੇ ਸਪੋਰਟਸ ਕਰਨਾ ਤੁਸੀਂ ਤਾਂ ਯਾਰ ਆਂਡਾ ਮੀਟ ਤਾਂ ਬਹੁਤ ਮਾਤਰਾ 'ਚ ਲੈਣਾ ਪੈਂਦਾ ਬੰਦੇ ਨੂੰ ਨਾ, ਵੀ ਪ੍ਰੋਟੀਨ ਕਿਵੇਂ ਤੁਸੀਂ ਪੂਰਾ ਕਰੋਗੇ, ਕਾਰਬੋਹਾਈਡਰੇਟ?
ਡਾਇ ਨੋਰਮਲ ਜੇ। ਹੂੰ ਹੂੰ ਹਾਂ, ਮੈਂ ਜਾਣੀ ਦੀ ਐਂ ਵੀ ਮੈਨੂੰ 25 ਸਾਲ ਹੋ ਗਏ ਛੋਲੇ ਖਾਂਦਾ ਕਾਲੇ।
ਕਾਲੇ ਛੋਲੇ।
ਰਾਤ ਨੂੰ ਭਿਉਂ ਦਿੰਦਾ, ਫਿਰ ਉਹਨਾਂ ਨੂੰ ਪੁੰਗਰਨੇ ਰੱਖ ਦਿੰਦਾ ਵਾਂ, ਅਤੇ ਉਹਦੇ ਵਿੱਚ ਫਿਰ ਮਤਲਬ ਥੋੜ੍ਹਾ ਜਿਹਾ ਅਨਾਰ ਪਾ ਲਿਆ, ਸੇਬ ਪਾ ਲਿਆ, ਟਮਾਟਰ ਪਾ ਲਿਆ, ਖੀਰਾ ਪਾ ਲਿਆ, ਚੀਆ ਸੀਡ ਪਾ ਲਿਆ, ਮੱਕੀ ਪਾ ਲਈ, ਹੈ ਨਾ।
ਹੂੰ ਹੂੰ ਹੂੰ। ਓਕੇ। ਹੂੰ।
ਸੋ ਮਤਲਬ 10-12 ਆਈਟਮਾਂ ਇਕੱਠੀਆਂ ਕਰਕੇ ਫਿਰ ਉਹ ਖਾਂਦਾ ਵਾ। ਇਹੀ ਮੇਰੀ ਡਾਈਟ ਆ ਮੇਨ, ਇਹਦੇ ਨਾਲ ਹੀ ਵਧੀਆ ਸਾਰੇ ਮਿਲੀ ਜਾਂਦੇ ਆਪਾਂ ਨੂੰ।
ਠੀਕ ਹੈ।
ਜਾਣੀ ਜਿੰਨੀ ਕੁ ਆਪਾਂ ਨੂੰ ਜੇ ਅਫੋਰਡ ਕਰਦੀ ਆ, ਉਨੇ ਕੁ ਹਿਸਾਬ ਨਾਲ ਮੇਰੀ ਵਧੀਆ।
ਹਾਂ।
ਜਾਂ ਕੇਲੇ ਖਾ ਲਈਦੇ, ਕੇਲੇ ਵਧੀਆ ਡਾਈਟ ਆ।
ਜੀ।
ਹਾਂ, ਕੇਲੇ ਹੋ ਗਏ, ਸੰਤਰੇ ਹੋ ਗਏ। ਸੋ ਜ਼ਰੂਰੀ ਨਹੀਂ ਵੀ ਆਪਾਂ ਉਹੀ ਚੀਜ਼ਾਂ ਖਾ ਕੇ ਤਕੜੇ ਹੋ ਸਕਦੇ ਹਾਂ, ਇਹ ਨਹੀਂ ਹੈ।
ਹੂੰ ਹੂੰ ਹੂੰ। ਸਹੀ ਹੈ।
ਅਤੇ ਆਪਾਂ ਨੈਚੁਰਲੀ ਨਾਲ ਵੀ ਖਾ ਕੇ ਤਕੜੇ ਹੋ ਸਕਦੇ ਹਾਂ।
ਦੁੱਧ ਘਿਓ?
ਦੁੱਧ ਘਿਓ ਨਹੀਂ।
ਦੁੱਧ ਕਿਉਂ ਨਹੀਂ ਲੈਂਦੇ?
ਨਹੀਂ ਨਹੀਂ ਨਹੀਂ, ਦੁੱਧ ਘਿਓ ਨਹੀਂ, ਕਿਉਂਕਿ ਮੇਰੇ ਸਟੰਟ ਪਿਆ ਹੋਇਆ।
ਅੱਛਾ। ਹਾਂ, ਇਹ ਵੀ ਪ੍ਰੋਬਲਮ ਤੁਹਾਡੇ ਕੋਲ।
ਡਾਕਟਰ ਨੇ ਮਨਾ ਕੀਤਾ ਹੋਇਆ ਵੀ ਮਤਲਬ ਅਸੀਂ ਜ਼ਿਆਦਾ ਨਾ ਮੈਂ ਫੈਟੀ ਚੀਜ਼ ਖਾ ਹੀ ਨਹੀਂ ਸਕਦਾ, ਜ਼ਿਆਦਾ ਦੁੱਧ ਨਹੀਂ ਪੀ ਸਕਦਾ, ਜ਼ਿਆਦਾ ਘਿਓ ਨਹੀਂ ਖਾ ਸਕਦਾ।
ਹੂੰ ਹੂੰ ਹੂੰ। ਕਿਆ ਬਾਤ। ਚਲੋ ਹੋਰ?
ਹੋਰ ਬਸ ਵਧੀਆ ਜੀ, ਲੱਗੇ ਹੋਏ ਹਾਂ, ਡਟੇ ਹੋਏ ਹਾਂ, ਕਰੀ ਜਾਂਦੇ ਹਾਂ, ਹੁਣ ਵੀ ਮਿਹਨਤਾਂ ਲਾਈ ਜਾਂਦੇ ਹਾਂ।
ਤੇ ਚੱਲ ਕੋਈ ਨਹੀਂ ਇਹਨੂੰ। ਹਾਂ। ਅੱਛਾ ਜੀ।
ਸਵੇਰੇ ਇੱਕ ਘੰਟਾ ਸਵੇਰੇ ਲਾਉਂਦੇ ਹਾਂ ਮਿਹਨਤ, ਇੱਕ ਘੰਟਾ ਸ਼ਾਮ ਨੂੰ ਲਾਉਂਦੇ
ਠੀਕ ਹੈ ਜੀ। ਘਰੇ ਹੀ ਬਣਾਇਆ ਹੋਇਆ ਤੁਸੀਂ ਸੈਟਅਪ?
ਹਾਂ। ਸਾਰਾ ਜੁਗਾੜ ਘਰੇ ਹੀ ਬਣਾਇਆ ਹੋਇਆ ਹੈ।
ਘਰੇ ਆ ਦੇਸੀ ਤਰੀਕੇ ਨਾਲ ਤੁਸੀਂ, ਮੈਂ ਦੇਖਿਆ।
ਹਾਂ, ਦੇਸੀ ਤਰੀਕੇ, ਸ਼ੌਂਕ ਇੰਨਾ, ਮੈਂ ਮਸ਼ੀਨਾਂ ਵੀ ਆਪ ਹੀ ਬਣਾ ਲਈਆਂ, ਜਿੰਮ ਵਾਲੀ ਮਸ਼ੀਨਾਂ ਵੀ ਆਪ ਹੀ ਬਣੀਆਂ ਹੋਈਆਂ ਨੇਗੀਆਂ।
<laughs> ਸਹੀ ਗੱਲ ਹੈ, ਸਹੀ। ਹਾਂਜੀ ਹਾਂ। ਅੱਛਾ, ਇੱਕ ਰਾਜਪਾਲ ਜੀ, ਮੈਨੂੰ ਪਤਾ ਲੱਗਿਆ ਵੀ ਤੁਸੀਂ ਕੋਈ ਪੇਸ਼ੈਂਟ ਜਿਵੇਂ ਪੈਰਾਲਾਈਜ਼ ਹੋ ਗਿਆ, ਗਠੀਆ ਵਾਲੇ, ਕੋਈ ਇਸ ਤਰ੍ਹਾਂ ਦਾ ਵੀ ਕੁਝ ਕਰਦੇ ਹੋ, ਟਰੀਟਮੈਂਟ ਦਿੰਦੇ ਉਹਨਾਂ ਨੂੰ?
ਦੇਖੋ ਮਤਲਬ ਇਹ ਮਾਲਕ ਦੀ ਵੀ ਕਿਰਪਾ ਵਾ ਜੀ, ਅਤੇ ਮਤਲਬ ਸ਼ੌਂਕ ਮੇਰਾ ਸ਼ੁਰੂ ਤੋਂ ਹੀ ਸੀਗਾ ਇਸ ਲਾਈਨ ਦੇ ਵਿੱਚ।
ਹੂੰ। ਜੀ।
ਮੈਂ ਇੱਕ 50 ਕੁ ਰੁਪਏ ਤੋਂ ਸਟਾਰਟ ਕੀਤਾ ਸੀ ਇਹ ਵੀ, ਜਾਣੀ ਜੇ ਮੈਂ ਕੋਈ ਪੇਸ਼ੈਂਟ ਆਉਂਦਾ ਸੀ 50 ਰੁਪਏ ਫੀਸ ਲੈਂਦਾ ਸੀਗਾ।
ਅੱਛਾ।
ਅਤੇ ਉਹ ਕੋਈ ਗਠੀਆ ਹੋਵੇ ਜਾਂ ਡਿਸਕ ਪ੍ਰੋਬਲਮ ਹੋਵੇ ਜਾਂ ਸਰਵਾਈਕਲ ਹੋਵੇ, ਚੁੱਕ ਹੋਵੇ, ਧਰਨ ਹੋਵੇ, ਪੈਰਾਲਾਈਜ਼ ਹੋਵੇ, ਮਤਲਬ ਇਹ ਸਾਰੀਆਂ ਠੀਕ ਕਰ ਦਿੰਦਾ ਪ੍ਰੋਬਲਮ ਮੈਂ।
ਹੂੰ। ਹਾਂਜੀ। ਹੂੰ। ਅੱਛਾ।
ਅਤੇ ਕਈ ਹੁਣ ਆਏ ਆ ਵੀ ਮੈਂ ਕੈਨੇਡਾ ਗਿਆ, ਉੱਥੇ ਇੱਕ ਪੇਸ਼ੈਂਟ ਨੂੰ ਦੇਖਿਆ ਮੈਂ ਤੁਰੇ ਜਾਂਦਾ, ਮੈਂ ਕਿਹਾ ਯਾਰ ਇਹਨੂੰ ਇਹ ਬਜ਼ੁਰਗ ਇੱਦਾਂ ਕਿਉਂ ਤੁਰਦੇ ਨੇ? ਉਹਨਾਂ ਦਾ ਨਾਮ ਮੁਹੱਬਤਪਾਲ ਸਿੰਘ, ਉਹ ਰਾਈਟਰ ਨੇ ਬੜੇ ਤਕੜੇ, ਉਹਨਾਂ ਨੇ ਗੁਰੂ ਨਾਨਕ ਦੇਵ ਜੀ 'ਤੇ ਕਈ ਪੁਸਤਕਾਂ ਲਿਖੀਆਂ ਨੇ।
ਅੱਛਾ ਜੀ। ਹੂੰ ਹੂੰ।
ਪਹਿਲਾ ਪੇਸ਼ੈਂਟ ਮੈਂ ਉੱਥੇ ਕੈਨੇਡਾ 'ਚ ਉਹ ਠੀਕ ਕੀਤਾ। ਉਹ ਜਦੋਂ ਠੀਕ ਕੀਤਾ, ਮੈਂ ਕਿਹਾ ਬਾਈ ਤੁਹਾਨੂੰ ਹੋਏ ਕੱਖ ਨਹੀਂ।
ਅੱਛਾ ਜੀ। ਹੂੰ
ਕਹਿੰਦਾ ਮੈਨੂੰ ਤਾਂ ਜਾਣੀ ਦੀ 6 ਮਹੀਨੇ ਹੋ ਗਏ ਮੈਂ ਬੈੱਡ 'ਤੇ ਪਿਆ, ਮੈਨੂੰ ਠਾਲਦੇ ਨੇ ਬੈੱਡ ਤੋਂ, ਮੈਂ ਉੱਠ ਨਹੀਂ ਹੁੰਦਾ।
ਹੂੰ
ਮੈਂ ਕਿਹਾ ਬਾਈ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੋ ਜਾ। ਕਹਿੰਦਾ ਇੱਦਾਂ ਕਿਵੇਂ ਹੋ ਜਾ?
ਹੂੰ।
ਬਸ ਮਾੜੀ ਮਾਲਕ ਦਾ ਨਾਂ ਲਿਆ, ਐਕਸਰਸਾਈਜ਼ ਕਰੇ, ਉਹ ਬੰਦਾ ਖੁੰਡੀ ਛੱਡ ਕੇ ਤੁਰਨ ਲੱਗ ਗਿਆ।
ਅੱਛਾ ਜੀ।
ਉਹਨੇ ਫਿਰ ਪੂਰਾ ਰੌਲਾ ਪਾਇਆ, ਜਾਣੀ ਬਰੈਂਪਟਨ ਦੇ ਵਿੱਚ ਮੈਂ 60-70 ਬੰਦੇ ਠੀਕ ਕੀਤੇ।
ਓਕੇ, ਮੈਂ ਤੁਹਾਡੀਆਂ ਵੀਡੀਓ ਦੇਖੀਆਂ, ਪਹਿਲੀ ਵਾਰ 'ਚ ਹੀ ਤੁਸੀਂ ਬੰਦੇ ਨੂੰ ਲਗਭਗ 60-70% ਸੈੱਟ ਕਰ ਦਿੰਦੇ ਹੋ।
ਹਾਂ, ਤਕਰੀਬਨ 60-70% ਪਹਿਲੀ ਵਾਰੀ ਠੀਕ ਹੋ ਜਾਂਦੇ ਨੇ।
ਅੱਛਾ।
ਸੋ ਇਹ ਮਾਲਕ ਦੀ ਕਿਰਪਾ ਜੀ, ਇੱਕ ਮੰਨ ਲਓ ਉਹਨਾਂ ਦੀ ਕਿਰਪਾ ਦੀ ਬਦੌਲਤ ਹੀ ਠੀਕ ਹੋ ਰਹੇ ਨੇ। ਬਾਕੀ ਜੋ ਮੈਂ ਟਰੀਟਮੈਂਟ ਕਰਦਾ ਉਹ ਤਾਂ ਕਰਦਾ।
ਅੱਛਾ।
ਹਾਂ, ਅਤੇ ਬਹੁਤ ਬੰਦੇ ਠੀਕ ਹੋ ਰਹੇ ਆ। ਹੁਣ ਅੱਜ ਹੀ ਮਤਲਬ ਅੰਮ੍ਰਿਤਸਰ ਤੋਂ ਆਏ ਹੋਏ ਸੀਗੇ।
ਅੱਛਾ ਜੀ।
ਹਾਂ, ਮੇਰੇ ਕੋਲ ਤਾਂ ਇੰਡੀਆ ਦੇ ਵਿੱਚ ਜਾਣੀ ਦੀ ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇਹ ਇੱਥੋਂ ਕਾਫੀ ਪੇਸ਼ੈਂਟ ਆਏ।
ਹੂੰ।
ਪੰਜਾਬ ਤਾਂ ਸਾਰਾ ਹੀ ਆ ਤਕਰੀਬਨ।
ਓਕੇ।
ਅਤੇ ਮੇਰੇ ਕੋਲ ਆਉਂਦੇ ਨੇ।
ਘਰੇ ਹੀ ਦੇਖਦੇ ਹੋ ਤੁਸੀਂ ਆਪਣੇ?
ਹਾਂ, ਮੈਂ ਘਰੇ ਆਪਣੀ ਕੋਠੀ 'ਚ ਹੀ ਚੈੱਕ ਕਰਦਾ।
ਜੀ।
ਅਤੇ ਕੋਈ ਵੀ ਪੇਸ਼ੈਂਟ ਆ ਜਿੰਨਾ ਜਾਣੀ ਜਿਹਨੇ ਮਤਲਬ ਕਹਿੰਦਾ ਵੀ ਆਪਣੀ ਆਸ ਜਮਾਂ ਹੀ ਛੱਡ ਦਿੱਤੀ ਵੀ ਮੈਂ ਤੁਰ ਹੀ ਨਹੀਂ ਸਕਦਾ, ਉਹ ਵੀ ਬੰਦੇ ਇੱਥੇ ਤੁਰਨ ਲੱਗ।
ਹੂੰ ਹੂੰ। ਇਹਦਾ ਫਿਰ ਫੀਸ ਫੂਸ ਕਿੰਨੀ ਹੈ ਬਾਈ?
ਹਾਂ, ਫੀਸ ਆਇਆ ਬਈ ਜੇ ਕੋਈ ਬੰਦਾ ਨਹੀਂ ਵੀ ਦੇਣ ਵਾਲਾ ਨਾ, ਮਤਲਬ ਕੋਈ ਮਾਤੜ ਸਾਥੀ ਆ, ਉਹਨੂੰ ਕਹ ਕੋਈ ਗੱਲ ਨਹੀਂ ਯਾਰ ਤੂੰ ਫਰੀ ਸੇਵਾ ਵੀ ਕਰ ਦਈਦੀ ਆ।
ਹੂੰ। ਫਰੀ ਸੇਵਾ ਵੀ ਕਰ ਦਿੰਦੇ ਲੋਕ ਭਲਾਈ।
ਜਾਣੀ ਦੀ ਐਂ ਵੀ ਬਾਈ ਸਾਰੇ ਕਿਤੇ ਪੈਸਾ ਹੀ ਨਹੀਂ ਹੁੰਦਾ ਹੈ ਨਾ।
ਪੈਸਾ ਨਹੀਂ ਮਿਲਣਾ, ਹਾਂ।
ਅਤੇ ਇਹ ਜਾਣੀ ਦੀ ਉਹਨਾਂ ਦੇ ਸਾਨੂੰ ਅਸੀਸ ਦੀ ਬਦੌਲਤ ਹੀ ਅਸੀਂ ਪਤਾ ਨਹੀਂ ਕਿੱਥੇ ਪਹੁੰਚ ਜਾਣਾ।
ਕਈ ਲੋਕਾਂ ਨੇ ਪੈਸਾ ਵੈਸੇ ਹੀ ਖਤਮ ਹੋ ਚੁੱਕਿਆ ਹੁੰਦਾ ਬਿਮਾਰੀਆਂ 'ਚ, ਡਾਕਟਰਾਂ ਤੇ।
ਹਾਂ ਹਾਂ, ਨਹੀਂ ਨਹੀਂ, ਮੈਂ ਪੈਸਾ ਦੇਖ ਕੇ ਜਾਣੀ ਦੀ ਪੇਸ਼ੈਂਟ ਦੀ ਪੋਜੀਸ਼ਨ ਦੇਖ ਲੈਂਦੇ ਹਾਂ। ਉਹ ਵੈਸੇ ਮੈਂ ਜੇ ਕੋਈ ਹੁਣ ਅਸੀਂ ਪਹਿਲਾਂ ਅਪੁਆਇੰਟਮੈਂਟ 'ਤੇ ਹੀ ਬੁੱਕ ਕਰਦਾ, ਅਪੁਆਇੰਟਮੈਂਟ ਬੁੱਕ ਕਰਕੇ ਮੈਂ ਉਹਦੇ 'ਤੇ ਫੀਸ ਦੱਸ ਦਿੰਦਾ ਅਤੇ ਬੰਦੇ ਆਉਂਦੇ ਆ, ਬਹੁਤ ਦੂਰੋਂ ਦੂਰੋਂ ਆਉਂਦੇ ਆ।
ਹੂੰ ਹੂੰ।
ਉਹ ਕਹਿੰਦੇ ਯਾਰ ਸਾਨੂੰ ਚੱਕਰ ਹੀ ਕੋਈ ਨਹੀਂ, ਪੈਸੇ ਦਾ ਕੋਈ ਨਹੀਂ, ਸਾਡੇ ਤਾਂ ਕਹਿੰਦਾ ਲੱਖਾਂ ਦਾ ਕੰਮ ਜਿਹੜਾ ਮੈਂ ਚੋ ਇਹ ਤਾਂ ਹੈਰਾਨੀ ਦੀ ਗੱਲ ਇੱਦਾਂ ਕਿਵੇਂ ਹੋ ਗਿਆ।
ਠੀਕ ਹੈ ਜੀ। ਹੂੰ ਹੂੰ
ਅਤੇ ਜਾਣੀ ਦੀ ਐਂ ਵੀ ਇਹ ਹਾਈ ਲੈਵਲ 'ਤੇ ਮੈਂ ਕਰਨਾ ਚਾਹੁੰਦਾ ਵੀ ਜਿਹੜੇ ਗਰੀਬ ਬੰਦੇ ਨੇ, ਜਿਹੜੇ ਇਲਾਜ ਨਹੀਂ ਕਰਾ ਸਕਦੇ, ਵੀ ਉਹਨਾਂ ਦੀ ਮਦਦ ਕਰਨੀ, ਆਪਣੇ ਕੰਨੀਓਂ ਪੂਰਾ ਜ਼ੋਰ ਲਾ ਰਿਹਾ।
ਠੀਕ ਹੈ, ਕੰਟੈਕਟ ਨੰਬਰ ਬੋਲਿਓ ਆਪਣਾ ਜਾਂ ਕਈ ਵੀਰਾਂ ਨੇ।
ਹਾਂ, ਮਤਲਬ ਕੀ ਆ, ਜੇ ਕੋਈ ਵੀ ਪੇਸ਼ੈਂਟ ਆਉਣਾ ਚਾਹੁੰਦਾ ਆਪਣੇ ਕੋਲੇ, ਮੇਰਾ ਜਿਹੜਾ ਕੰਟੈਕਟ ਨੰਬਰ ਆ, ਪਹਿਲਾਂ ਤਾਂ ਮੇਰਾ ਆਸ਼ੀਰਵਾਦ ਹੈਲਥ ਕੇਅਰ ਦੇ ਨਾਂ 'ਤੇ ਚੈਨਲ ਆ ਇੰਸਟਾਗ੍ਰਾਮ 'ਤੇ, ਆਸ਼ੀਰਵਾਦ ਹੈਲਥ ਕੇਅਰ।
ਜੀ, ਇੰਸਟਾਗ੍ਰਾਮ, ਓਕੇ
ਅਤੇ ਮੋਬਾਇਲ ਨੰਬਰ ਹੈਗਾ ਮੇਰਾ 9501685501, 950 1685 501। ਰਾਜ ਮਾਡਲ ਹਾਈ ਸਕੂਲ ਇੱਥੇ ਆਪਣੇ ਜਿੱਥੇ ਮੇਰੀ ਕੋਠੀ, ਇੱਥੇ ਪਹਿਲਾਂ ਸਕੂਲ ਹੁੰਦਾ ਸੀ, ਦੁੱਗਰੀ ਧਾਂਦਰਾ ਰੋਡ 'ਤੇ ਜੀ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣੇ ਦੇ ਵਿੱਚ ਹੈ ਇਹ।
ਜੀ।
ਅਤੇ ਇਹਦੀ ਔਨਲਾਈਨ ਅਸੀਂ ਲੋਕੇਸ਼ਨ ਵੀ ਪਾ ਦਿੰਦੇ ਹਾਂ, ਜਦੋਂ ਸਾਨੂੰ ਕੋਈ ਪੇਸ਼ੈਂਟ ਫੋਨ ਕਰਦਾ ਉਸਨੂੰ ਲੋਕੇਸ਼ਨ ਪਾ ਦਿੰਦੇ ਹਾਂ ਅਤੇ ਲੋਕੇਸ਼ਨ 'ਤੇ ਆ ਜਾਂਦੇ ਆ ਉਰੇ।
ਜੀ ਜੀ, ਬਹੁਤ ਵਧੀਆ ਬਾਈ ਤੁਹਾਡਾ ਉਪਰਾਲਾ ਹੈ।
ਹਾਂਜੀ।
ਅੱਛਾ, ਬਾਈ ਨਾਲ ਆਪਾਂ ਗੱਲਬਾਤ ਕੀਤੀ ਹੈ, ਇਹਨਾਂ ਨੇ ਜਿੱਦਾਂ ਦੱਸਿਆ ਕਿ ਮਿਡਲ ਫਿੰਗਰ ਦੇ ਨਾਲ 105 ਕਿੱਲੋ weight ਚੱਕਿਆ ਕੈਨੇਡਾ ਦੀ ਧਰਤੀ ਤੇ ਜਾ ਕੇ, ਤੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਹੈ। ਇਸ ਤਰ੍ਹਾਂ ਦੇ ਯੋਧੇ ਬੈਠੇ ਨੇ ਪੰਜਾਬ ਦੇ ਵਿੱਚ। ਕਈ ਸੁਸਾਇਟੀਆਂ ਜਾਂ NRI ਵੀਰ ਜਾਂ ਕੋਈ ਪੰਜਾਬ ਦੇ ਵਿੱਚ ਜਿਹੜੇ ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ, ਮੁਹੱਬਤ ਕਰਦੇ ਆ ਖਿਡਾਰੀਆਂ ਦੇ ਨਾਲ, ਕੋਈ ਰਿਟਾਇਰ ਹੋ ਗਏ ਜਾਂ ਕੋਈ ਮੁਲਾਜ਼ਮ ਜਿਹੜੇ ਖੁਦ ਕਿਸੇ ਕਾਰਨ ਕਰਕੇ ਗੇਮ ਛੱਡ ਦਿੰਦੇ ਨੇ, ਉਹਨਾਂ ਨੂੰ ਸ਼ੌਂਕ ਹੁੰਦਾ ਅਤੇ ਉਹ ਆਪਣਾ ਜਿਹੜਾ ਰੂਪ ਆ ਉਹ ਦੂਸਰੇ ਦੇ ਵਿੱਚ ਦੇਖਣਾ ਚਾਹੁੰਦੇ ਹੁੰਦੇ ਆ ਤੇ ਕੋਈ ਹੈਲਪ ਕਰਨੀ ਚਾਹੁੰਦੇ ਹੋਣ ਤਾਂ ਇਸ ਤਰ੍ਹਾਂ ਦੇ ਖਿਡਾਰੀਆਂ ਦੀ ਹੈਲਪ ਕਰਿਆ ਕਰੋ। ਮਾਸਟਰਸ ਐਥਲੀਟ ਜਿਹੜੇ ਅਪਰ ਏਜ ਦੇ ਵਿੱਚ ਖੇਡਦੇ ਨੇ, ਕਿਤੇ ਬਾਹਰ ਅਦਰ ਕੰਟਰੀ ਦੇ ਵਿੱਚ ਖੇਡਣ ਜਾਣਾ ਇਹਨਾਂ ਨੇ, ਅਦਰ ਸਟੇਟ ਦੇ ਵਿੱਚ ਖੇਡਣ ਜਾਣਾ, ਤਾਂ ਪੱਲਿਓਂ ਖਰਚਾ ਕਰਕੇ ਜਾਂਦੇ ਨੇ। ਇਹਨਾਂ ਦੀ ਮਦਦ ਕਰੀਏ ਆਪਾਂ।
ਬਾਕੀ ਐਂ ਜੀ, ਜਿਹੜਾ ਵੀ ਮਤਲਬ ਮੈਂ ਇਹ ਸੋਚਿਆ ਹੈ ਵੀ ਜਿੱਥੇ ਵੀ ਮੈਂ ਜਾਂਦਾ ਵਾਂ ਉੱਥੇ ਮੈਂ ਫਰੀ ਆਫ ਕੋਸਟ ਠੀਕ ਕਰਕੇ ਆਉਂਦਾ।
ਜੀ,
ਜਿੱਥੇ ਵੀ ਮੈਂ ਖੇਡਣ ਜਾਂਦਾ ਸਪੋਰਟਸ ਦੇ ਵਿੱਚ, ਜਿੱਥੇ ਵੀ ਸ਼੍ਰੀਲੰਕਾ ਗਿਆ ਉੱਥੇ ਠੀਕ ਕਰਕੇ ਆਇਆ, ਦਿੱਲੀ ਗਿਆ, ਉਹ ਬੰਦੇ ਉਹਨਾਂ ਨੂੰ ਮਤਲਬ ਪ੍ਰੋਬਲਮ ਸੀ, ਕਹਿੰਦੇ ਅਸੀਂ ਈਵੈਂਟ ਲੜਨਾ ਨਹੀਂ ਹੈ।
ਹਾਂ ਜੀ,
ਮੈਂ ਕਿਹਾ ਇਹ ਕਿਵੇਂ ਹੋ ਸਕਦਾ? ਮੈਂ ਉਹਨਾਂ ਨੂੰ ਠੀਕ ਕੀਤਾ, ਉਹਨੇ 3 ਗੋਲਡ ਮੈਡਲ ਜਿੱਤੇ।
ਕਿਆ ਬਾਤ ਹੈ, ਲੈ
ਅਤੇ ਇੱਦਾਂ ਹੀ ਲੇਡੀਜ਼ ਠੀਕ ਕੀਤੀ।
ਜੀ,
ਸੋ ਮੈਂ ਐਂ ਨਹੀਂ ਕਿ ਪੈਸੇ ਨਹੀਂ ਹੁੰਦਾ ਸਾਰੀ ਜਗ੍ਹਾ, ਮੈਂ ਇਹ ਯਾਨੀ ਤੁਹਾਡੇ ਚੈਨਲ ਥਰੂ ਕਹਿੰਦਾ ਵੀ ਕੋਈ ਵੀ ਸਪੋਰਟਸਮੈਨ ਹੋਵੇ, ਮਤਲਬ ਕਿਸੇ ਵੀ ਗੇਮ ਦਾ ਹੋਵੇ, ਕੋਈ ਕ੍ਰਿਕਟ ਦਾ ਹੋਵੇ, ਫੁੱਟਬਾਲ ਦਾ ਹੋਵੇ, ਮੈਂ ਉਹਦੀ ਫਰੀ ਆਫ ਕੋਸਟ ਇਲਾਜ ਕਰੂੰਗਾ, ਕੋਈ ਪੈਸਾ ਨਹੀਂ ਲਊਂਗਾ।
ਹਾਂਜੀ, ਕਿੱਡੀ ਵੱਡੀ ਗੱਲ ਹੈ ਜੀ। ਦੇਖੋ, ਸਪੋਰਟਸਮੈਨ ਜਿਹੜਾ ਹੁੰਦਾ, ਇੱਕ ਸਪਿਰਿਟ ਦਿਖ ਰਹੀ ਹੈ ਇਹਨਾਂ ਦੇ ਅੰਦਰ, ਇੱਕ ਸਪੋਰਟਸ ਲਈ ਹਮਦਰਦੀ ਤੇ ਹਿੱਕ ਤਾਣ ਕੇ ਖੜੇ ਨੇ ਕਿ ਸਪੋਰਟਸ ਪਰਸਨ ਆ ਜਿਹੜੇ ਨੂੰ ਕਿਸੇ ਨੂੰ ਕਿਤੇ ਇੰਜਰੀ ਆ ਗਈ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਫ੍ਰੀ ਆਫ ਕਾਸਟ ਇਹ ਟ੍ਰੀਟਮੈਂਟ ਦੇਣਗੇ ਕਿਸੇ ਵੀ ਸਟੇਟ ਦੇ ਵਿੱਚ, ਹਾਂ, ਅਦਰ ਸਟੇਟ, ਅਦਰ ਕੰਟਰੀ, ਕਿਤੋਂ ਵੀ ਕੋਈ ਆਉਂਦਾ ਤਾਂ
ਇਹ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਹੀ ਹੋਵੇ, ਚਾਹੇ ਇੰਡੀਆ ਤੋਂ ਬਾਹਰ ਵੀ ਹੈ ਨਾ, ਮਤਲਬ ਜੇ ਮੈਂ ਜਾਂਦਾ ਵਾਂ ਉੱਥੇ ਵੀ ਮੈਂ ਫਰੀ ਕਰੂੰਗਾ। ਹਾਂ ਹਾਂ, ਮਤਲਬ ਸਪੋਰਟਸਮੈਨ ਹੋਵੇ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਸਪੋਰਟਸ ਦੇ ਨਾਲ ਰਹੇ ਹਾਂ, ਅਸੀਂ ਸਪੋਰਟਸਮੈਨਾਂ ਦੀ ਕਦਰ ਕਰਦੇ ਹਾਂ।
ਕਦਰ ਕਰ। ਬਿਲਕੁਲ ਬਿਲਕੁਲ, ਠੀਕ ਹੈ ਸਰ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਤੇ ਤਾਂ?
ਬਸ ਮੇਰਾ ਇਹੀ ਸੁਨੇਹਾ ਜੀ, ਤੁਸੀਂ ਮਤਲਬ ਜਿਹੜੀ ਨਵਾਂ ਯੂਥ ਆ ਵੀ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਆ।
ਹੂੰ
ਇਹ ਜਿਹੜਾ ਸਰੀਰ ਆ ਕਮਾਉਣ ਉਹਨਾਂ ਨੂੰ ਟਾਈਮ ਲੱਗਦਾ। ਆਪਾਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਬਈ ਆਪਾਂ ਕੋਈ ਗਲਤ ਡਾਈਟ ਖਾ ਲਈਏ, ਉਹਦਾ ਸਾਈਡ ਇਫੈਕਟ ਤੁਹਾਡੇ ਸਰੀਰ 'ਤੇ ਹੋ ਜੇ, ਕਿਉਂਕਿ ਇਹਨਾਂ ਨੂੰ ਚੀਜ਼ਾਂ ਨੂੰ ਪ੍ਰਾਪਤ ਕਰਨ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਨੇ ਅਤੇ ਕਈ ਮਤਲਬ ਕਈ ਕਈ ਸਾਲ ਕਾਫੀ ਲੱਗ ਜਾਂਦੇ ਨੇ ਮਿਹਨਤ ਕਰਦੇ ਨੂੰ ਆਪਾਂ ਨੂੰ ਸਰੀਰ ਬਣਾਉਣ ਨੂੰ।
ਜੀ। ਹੂੰ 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 ਹੂੰ
ਆਪਾਂ ਜਾਣੀ ਦੀ ਸ਼ੋਰਟ ਟਰਮ ਦੇ ਵਿੱਚ ਨਾ ਕਰੀਏ ਵੀ ਮੈਂ ਯਾਰ ਜਲਦੀ ਤਕੜਾ, ਸ਼ੋਰਟਕੱਟ ਰਸਤਾ ਨਾ ਅਪਣਾਈਏ।
ਸ਼ਾਰਟਕਟ ਰਸਤਾ ਅਪਣਾਉਂਦੇ ਅੱਜ ਕੱਲ੍ਹ ਲੋਕ। ਹਾਂ ਬਿਲਕੁਲ।
ਤਾਂ ਮੇਰਾ ਇਹੀ ਯੂਥ ਨੂੰ ਆ ਵੀ ਤੁਸੀਂ ਵਧੀਆ ਡਾਈਟ ਖਾਓ, ਆਪਣਾ ਗੇਮ ਦੇ ਵਿੱਚ ਜੁੜ ਜਾਓ, ਕਿਸੇ ਵੀ ਗੇਮ ਦੇ ਵਿੱਚ ਜੁੜ ਜਾਓ, ਤੁਸੀਂ ਇੱਕ ਪ੍ਰਣ ਕਰ ਲਓ, ਨਿਸ਼ਚੇ ਕਰ ਲਓ।
ਹੂੰ
ਉਹ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਕਾਂ ਅਨੁਸਾਰ ਮਹਾਰਾਜ ਦੇ ਨਿਸ਼ਚੇ ਕਰ ਆਪਣੀ ਜੀਤ ਕਰੋ।
ਹੂੰ
ਜਦੋਂ ਤੁਸੀਂ ਆਪਣੇ ਇੱਕ ਮਨ ਨੂੰ ਠਾਣ ਲਿਆ ਵੀ ਮੈਂ ਆਹ ਬਣਨਾ, ਅਤੇ ਉਹ ਦਿਨ ਦੂਰ ਨਹੀਂ, ਤੁਸੀਂ ਬਣ ਜਾਓਗੇ।
ਹੂੰ
ਮੈਨੂੰ ਇੱਦਾਂ ਹੀ ਕੋਈ ਕਹਿ ਗਿਆ ਸੀਗਾ ਬਈ ਜੇ ਕੁਆਂਟਲ ਚੱਕੇ ਤਾਂ ਫੇਰ ਮੰਨੇਗੇ।
ਬਿਲਕੁਲ। ਹੂੰ ਅੱਛਾ।
ਮੈਂ ਕਿਹਾ ਮੈਂ ਕੁਆਂਟਲ ਹੀ ਚੱਕੂ। ਉਦੋਂ ਬਾਅਦ ਉਹਦੇ 'ਤੇ ਫੋਕਸ ਮੇਰਾ ਜਾਣੀ ਦੀ ਉੱਥੇ ਹੋ ਗਿਆ ਨਾ ਕੁਆਂਟਲ 'ਤੇ, ਅਤੇ ਮੈਂ 105, 110, 15 ਕਿੱਲੋ ਚੱਕਤਾ।
ਬਿਲਕੁਲ ਹਾਂ। ਚੈੱਕ।
ਸੋ ਜਾਣੀ ਦੀ ਜੋ ਅਸੀਂ ਮਨ ਦੇ ਵਿੱਚ ਠਾਣ ਲਈਏ ਤਾਂ ਉਹ ਚੀਜ਼ ਬੰਦਾ ਪ੍ਰਾਪਤ ਕਰ ਲੈਂਦਾ। ਇਨਸਾਨ ਇੱਕ ਇਹੋ ਜਿਹੀ ਚੀਜ਼ ਆ, ਉਹ ਕਹਿੰਦੇ ਘੋੜੇ ਨੂੰ ਵੀ ਕਾਬੂ ਕਰ ਲਿਆ, ਸ਼ੇਰ ਨੂੰ ਵੀ ਕਾਬੂ ਕਰ ਲੈਣਾ, ਹਾਥੀ ਨੂੰ ਵੀ ਕਾਬੂ ਕਰ ਲਿਆ। ਆਪਣੇ ਮੈਂ ਕਹਿੰਦਾ ਆਪਣੇ ਦਿਮਾਗ ਨੂੰ ਜਿਹੜਾ ਉਹਨੂੰ ਕਰ ਲਓ, ਉਹਨੂੰ ਕਾਬੂ ਕਰ ਲਓ।
ਉਹਨੂੰ ਕਾਬੂ ਰੱਖੋ ਪਹਿਲਾਂ, ਸਾਰਾ ਕੁਛ।
ਮਨ ਜਿੱਤੇ ਜੱਗ ਜਿੱਤ। ਜੇ ਅਸੀਂ ਮਨ 'ਤੇ ਕਾਬੂ ਕਰ ਲਿਆ ਨਾ ਤਾਂ ਸੰਸਾਰ ਨੂੰ ਜਿੱਤ ਲਾਂਗੇ।
ਹੂੰ ਬਿਲਕੁਲ। ਠੀਕ ਹੈ ਜੀ ਬਾਈ rajpal ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਸਿੱਖਣ ਨੂੰ ਬੜਾ ਕੁਝ ਮਿਲਿਆ ਤੁਹਾਡੇ ਤੋਂ।
ਧੰਨਵਾਦ ਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਵੀਡੀਓ ਜੇ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸਪੋਰਟਸ ਨੂੰ ਪ੍ਰਮੋਟ ਕਰਿਆ ਕਰੋ, ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।